ਦੋਸਤੋ, ਅਕਸਰ ਕਬੂਤਰਬਾਜੀ ਦਾ ਸ਼ੌਂਕ ਕਿਹਾ ਜਾਂਦਾ ਹੈ, ਨਵਾਬਾਂ ਦਾ ਸ਼ੌਂਕ, ਰਾਜੇ ਮਹਾਰਾਜਿਆਂ ਦਾ ਸ਼ੌਂਕ, ਤੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਜੇਕਰ ਮੈਂ ਕਹਾਂ ਕਿ ਇੱਕ ਕਬੂਤਰ ਨੇ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ 194 ਦੇ ਲਗਭਗ ਆਰਮੀ ਜਵਾਨਾਂ ਨੂੰ ਬਚਾ ਲਿਆ ਸੀ, ਤਾਂ ਇਹ ਗਲਤ ਨਹੀਂ ਹੋਏਗਾ, ਕਿਉਂਕਿ ਇਹ ਸੱਚ ਹੈ। ਸੈਕੰਡ ਵਰਲਡ ਵਾਰ ਦੇ ਵਿੱਚ ਇੱਕ ਕਬੂਤਰ ਵੱਲੋਂ ਬਹੁਤ ਸਾਰੇ ਫੌਜੀ ਜਵਾਨਾਂ ਨੂੰ ਬਚਾਇਆ ਗਿਆ, ਜਿਸ ਵਿੱਚ ਉਸ ਦੀ ਇੱਕ ਲੱਤ ਚਲੀ ਗਈ, ਇੱਕ ਅੱਖ ਚਲੀ ਗਈ। ਕਿਹੜੀ ਨਸਲ ਕਿਹੜੀ ਹੈ? ਕੋਈ ਖਾਸ ਨਸਲ ਲੱਗਦੀ ਹੈ ਕਬੂਤਰਾਂ ਦੀ?
ਇਹ ਜੀ ਹੋਮਿੰਗ ਪੀਜਨ ਹੈ ਜੀ। ਇਹ ਮਤਲਬ ਇਹਨਾਂ ਨੂੰ ਪੁਰਾਣੇ ਟਾਈਮ 'ਚ ਕਾਸਦ ਕਬੂਤਰ ਵੀ ਕਿਹਾ ਜਾਂਦਾ ਸੀਗਾ ਜੀ।
ਤੇ ਚਿੱਠੀ ਅੱਜ ਵੀ ਪਹੁੰਚਾ ਸਕਦੇ ਆ ਕਬੂਤਰ?
ਹਾਂਜੀ, ਪਹੁੰਚਾ ਸਕਦੇ ਆ ਜੀ। ਅੱਜ ਵੀ ਜੇ ਮੈਂ ਆਪਣਾ ਕਬੂਤਰ 50-60 ਕਿਲੋਮੀਟਰ ਦੂਰ ਲਿਜਾ ਕੇ ਛੱਡ ਰਿਹਾ ਹਾਂ ਨਾ, ਕੋਈ ਮੈਸੇਜ ਪਾ ਕੇ, ਤਾਂ ਘਰ ਆਏਗਾ ਆਪਣਾ ਮੈਸੇਜ।
ਇੰਨੇ ਟ੍ਰੇਨਡ ਕਬੂਤਰ ਸੀ ਉਹ, ਉਸ ਦੀ ਇੱਕ ਲੱਤ ਟੁੱਟ ਗਈ, ਉਸ ਦੀ ਇੱਕ ਅੱਖ ਚਲੀ ਗਈ, ਪਰ ਉਹ ਆਪਣੇ ਹੈੱਡਕੁਆਟਰ ਪਹੁੰਚਿਆ ਤੇ ਉੱਥੇ ਦੀ ਹੈੱਡਕੁਆਟਰ ਦੇ ਵਿੱਚ ਇਨਫੋਰਮੇਸ਼ਨ ਪਹੁੰਚੀ ਕਿ ਸਾਡੇ ਜਵਾਨ ਜਿਹੜੇ ਉਹ ਜ਼ਿੰਦਾ ਹੈ, ਉੱਥੇ ਫਸੇ ਹੋਏ ਆ। ਫਿਰ ਆਰਮੀ ਮੂਵ ਕਰਦੀ ਹੈ ਤੇ ਉਹ ਜਵਾਨਾਂ ਨੂੰ ਜ਼ਿੰਦਾ ਕੱਢ ਲਿਆਂਦੀ ਹੈ। ਉਸ ਕਬੂਤਰ ਨੂੰ ਵੀਰ ਪੁਰਸਕਾਰ ਵੀ ਮਿਲਿਆ ਹੋਇਆ। ਕਾਰ ਦੀ ਸਪੀਡ ਵੱਧ ਤੋਂ ਵੱਧ 120 ਹੁੰਦੀ ਹੈ, ਪਰ ਕਬੂਤਰ ਦੀ ਸਪੀਡ 1010 ਸੀ।
ਹਾਂਜੀ ਹਾਂਜੀ
ਇਹ ਤਾਂ ਹੈਰਾਨ ਕਰਨ ਵਾਲੀ ਗੱਲ ਹੈ ਵੀ ਇੱਕ ਕਬੂਤਰ ਐਡੀ ਸਪੀਡ ਤੇ ਉੱਡਦਾ ਹੈ ਵੀ ਉਹਦੀ ਸਪੀਡ 1010 ਸੀ। ਸੋ ਉਡਾਨ ਦੇਖੀ ਜੀ, ਅਸੀਂ ਇੱਥੋਂ ਲਾਗੇ ਪਿੰਡ ਗਏ ਸੀ, ਅਸੀਂ ਕਾਰ 'ਚ ਸੀ ਤੇ ਕਬੂਤਰ ਉੱਡ ਕੇ ਆਏ ਆ, ਸਾਡੇ ਤੋਂ ਪਹਿਲਾਂ ਪਹੁੰਚ ਗਏ ਆ। ਸੋ ਬੜਾ ਵਧੀਆ ਲੱਗਿਆ ਜੀ, ਮੈਂ ਤਾਂ ਪਹਿਲੀ ਵਾਰੀ ਦੇਖਿਆ ਸੀ ਇਸ ਤਰ੍ਹਾਂ ਕਿ ਇਦਾਂ ਹੋ ਜਾਂਦਾ।
ਇਹ ਜਿਹੜੀ ਕਬੂਤਰਬਾਜੀ ਗੇਮ ਹੈ, ਇਹਨੂੰ ਕਬੂਤਰਬਾਜੀ ਛੱਡ ਕੇ ਇਹਨੂੰ ਸਪੋਰਟਸ ਦਾ ਦਰਜਾ ਦਿਲਾਉਣਾ ਚਾਹੁੰਦੇ ਆ ਜੀ ਉਹ।
ਤੁਸੀਂ ਜੁੜੇ ਹੋ Arth TV Punjab ਦੇ ਨਾਲ, ਮੈਂ ਹਾਂ ਅਨੁਰਾਗ ਸ਼ਰਮਾ। ਦੋਸਤੋ, ਅਕਸਰ ਕਬੂਤਰਬਾਜੀ ਦਾ ਸ਼ੌਂਕ ਕਿਹਾ ਜਾਂਦਾ ਹੈ, ਨਵਾਬਾਂ ਦਾ ਸ਼ੌਂਕ, ਰਾਜੇ ਮਹਾਰਾਜਿਆਂ ਦਾ ਸ਼ੌਂਕ, ਤੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਸੋ ਬੜੇ ਪੁਰਾਣੇ ਸਮੇਂ ਤੋਂ ਕਬੂਤਰਾਂ ਦੇ ਉੱਤੇ ਸ਼ਰਤਾਂ ਲੱਗਦੀਆਂ ਸੀ, ਉਹਨਾਂ ਦੀ ਉਡਾਨ ਦੀ, ਉਹਨਾਂ ਦੀ ਉਡਾਰੀ ਦੀ, ਉਹਨਾਂ ਦੀ ਟਾਈਮਿੰਗ ਦੀ, ਵੱਖ-ਵੱਖ ਕਿਸਮ ਦੀਆਂ ਸ਼ਰਤਾਂ ਲਗਾਈਆਂ ਜਾਂਦੀਆਂ ਸਨ। ਕਬੂਤਰਾਂ ਦੀ ਕੋਈ ਕੀਮਤ ਨਹੀਂ ਹੁੰਦੀ, ਇਸ ਤਰ੍ਹਾਂ ਅਨਮੋਲ ਹੁੰਦੇ ਨੇ ਕਬੂਤਰ, ਪਰ ਇਹਨਾਂ ਦੀਆਂ ਵੱਖ-ਵੱਖ ਬਰੀਡਸ ਹੁੰਦੀਆਂ ਨੇ, ਵੱਖ-ਵੱਖ ਕੰਮ ਹੁੰਦਾ ਹੈ। ਸੋ ਬੜੇ ਪੁਰਾਣੇ ਸਮੇਂ ਤੋਂ ਕਬੂਤਰਾਂ ਦੇ ਉੱਤੇ ਸ਼ਰਤਾਂ ਲੱਗਦੀਆਂ ਸੀ, ਉਹਨਾਂ ਦੀ ਉਡਾਨ ਦੀ, ਉਹਨਾਂ ਦੀ ਉਡਾਰੀ ਦੀ, ਉਹਨਾਂ ਦੀ ਟਾਈਮਿੰਗ ਦੀ, ਵੱਖ-ਵੱਖ ਕਿਸਮ ਦੀਆਂ ਸ਼ਰਤਾਂ ਲਗਾਈਆਂ ਜਾਂਦੀਆਂ ਸਨ। ਕਬੂਤਰਾਂ ਦੀ ਕੋਈ ਕੀਮਤ ਨਹੀਂ ਹੁੰਦੀ, ਇਸ ਤਰ੍ਹਾਂ ਅਨਮੋਲ ਹੁੰਦੇ ਨੇ ਕਬੂਤਰ, ਪਰ ਇਹਨਾਂ ਦੀਆਂ ਵੱਖ-ਵੱਖ ਬਰੀਡਸ ਹੁੰਦੀਆਂ ਨੇ, ਵੱਖ-ਵੱਖ ਕੰਮ ਹੁੰਦਾ ਹੈ। ਅੱਜ ਮੈਂ ਜਿਸ ਕਬੂਤਰਬਾਜ਼ ਦੀ ਗੱਲ ਕਰੂੰਗਾ, ਉਸ ਨੇ ਇਸ ਕਬੂਤਰਬਾਜੀ ਨੂੰ ਇੱਕ ਐਸਾ ਮੁਕਾਮ ਦੇਣ ਦਾ ਮਨ ਦੇ ਵਿੱਚ ਠਾਣ ਲਿਆ ਕਿ ਉਹ ਮੁਕਾਮ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਤੇ ਉਹਨਾਂ ਕਬੂਤਰਾਂ ਬਾਰੇ ਗੱਲਾਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਇਹ ਕਬੂਤਰ ਇਹ ਕੁਝ ਵੀ ਕਰਦੇ ਆ। ਜੇਕਰ ਮੈਂ ਕਹਾਂ ਕਿ ਇੱਕ ਕਬੂਤਰ ਨੇ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ 194 ਦੇ ਲਗਭਗ ਆਰਮੀ ਜਵਾਨਾਂ ਨੂੰ ਬਚਾ ਲਿਆ ਸੀ, ਤਾਂ ਇਹ ਗਲਤ ਨਹੀਂ ਹੋਏਗਾ, ਕਿਉਂਕਿ ਇਹ ਸੱਚ ਹੈ। ਸੈਕੰਡ ਵਰਲਡ ਵਾਰ ਦੇ ਵਿੱਚ ਇੱਕ ਕਬੂਤਰ ਵੱਲੋਂ ਬਹੁਤ ਸਾਰੇ ਫੌਜੀ ਜਵਾਨਾਂ ਨੂੰ ਬਚਾਇਆ ਗਿਆ, ਜਿਸ ਵਿੱਚ ਉਸ ਦੀ ਇੱਕ ਲੱਤ ਚਲੀ ਗਈ, ਇੱਕ ਅੱਖ ਚਲੀ ਗਈ। ਇਹ ਕਿਹੜੀ ਕਿਸਮ ਦੇ ਕਬੂਤਰ ਨੇ ਜਿਹੜੇ ਇੰਨਾ ਜਜ਼ਬਾ ਰੱਖਦੇ ਆ, ਜਿਹੜੇ ਫੌਜ ਲਈ ਕੰਮ ਕਰਦੇ ਆ? ਇਹ ਸਾਰੀ ਜਾਣਕਾਰੀ ਸਾਨੂੰ ਦੇਣਗੇ, ਸਾਡੇ ਨਾਲ ਜੁੜੇ ਆ ਸ਼ਾਮ ਕੇਸ਼ਵ ਜੀ। ਬਹੁਤ ਬਹੁਤ ਸਵਾਗਤ ਹੈ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਮੈਂ ਨਾ ਸ਼ਾਮ ਜੀ ਕਬੂਤਰਬਾਜੀ ਬਹੁਤ ਦੇਖੀ, ਕਬੂਤਰਬਾਜ਼ ਬੰਦਿਆਂ ਕੋਲ ਵੀ ਗਿਆ, ਪਰ ਉਹਨਾਂ ਨੇ ਖੁੱਡੇ ਬਣਾਏ ਹੁੰਦੇ ਆ, ਪਰ ਤੁਸੀਂ ਇੱਥੇ ਮਹਿਲ ਬਣਾਇਆ ਹੋਇਆ ਕਬੂਤਰਾਂ ਦਾ। ਜੇਕਰ ਮੈਂ ਕਹਿ ਦਾਂ ਮਹਿਲ ਹੈ, ਮੈਂ ਗੁਜ਼ਾਰਿਸ਼ ਕਰੂੰਗਾ ਕੈਮਰਾ ਪਰਸਨ ਨੂੰ ਦਿਖਾਓ ਇੱਕ ਵਾਰ ਕਿਸ ਤਰ੍ਹਾਂ ਇਹਨਾਂ ਨੇ ਵੱਖ-ਵੱਖ ਜਾਲੀਆਂ ਲਗਾ ਕੇ, ਲਾਈਟਾਂ ਲਗਾ ਕੇ, ਪਾਈਪ ਲਗਾ ਕੇ ਇਹਨਾਂ ਦੇ ਮਤਲਬ ਖੂਬਸੂਰਤ ਬਣਾਏ ਆ। ਇਹ ਮਹਿਲ ਹੈ, ਬਾਹਰਲੇ ਪਾਸੇ ਹੈਲੀਪੈਡ ਬਣਾਇਆ ਕਿ ਕਬੂਤਰ ਜਦੋਂ ਲੈਂਡ ਕਰਨ ਤਾਂ ਹੈਲੀਕਾਪਟਰ ਵਾਲੀ ਫੀਲਿੰਗ ਜਿਹੜੀ ਆ ਉਹਨਾਂ ਨੂੰ ਆਏਗੀ। ਸੋ ਗੱਲ ਕਰ ਰਹੇ ਹਾਂ ਅਸੀਂ ਕਬੂਤਰਾਂ ਦੀ।
ਹਾਂਜੀ ਭਾਜੀ।
ਇਹ ਸ਼ੌਕ ਨੂੰ ਤੁਸੀਂ ਕਿਸ ਲੈਵਲ ਦੇ ਉੱਤੇ ਲੈ ਗਏ ਹੋ, ਮੈਂ ਤਾਂ ਸੋਚ ਵੀ ਨਹੀਂ ਸਕਦਾ।
ਭਾਜੀ, ਹਜੇ ਇਸ ਬਰੀਡ ਪਿੱਛੇ, ਭਾਜੀ, ਮੈਂ ਹਜੇ ਇਸ ਬਰੀਡ ਪਿੱਛੇ ਮਤਲਬ 2019 ਤੋਂ ਕੰਮ ਕਰਨਾ ਸ਼ੁਰੂ ਕਰਿਆ ਜੀ। ਮੇਰੇ ਨਾਲ ਹੋਰ ਵੀ ਜਿਵੇਂ ਅੱਗੇ ਫੈਂਸੀਅਰ ਜੁੜੇ ਆ ਹਨਾ ਜੀ, ਜਿਹੜੇ ਮੈਨੂੰ ਸਮਝਾਉਂਦੇ ਆ ਵੀ ਹਾਂ ਇਵੇਂ ਕਰਨਾ, ਇਵੇਂ ਨਹੀਂ ਹਨਾ ਜੀ, ਇਸ ਬਰੀਡ ਬਾਰੇ ਨੌਲੇਜ ਦਿੰਦੇ ਆ, ਤਾਂ ਉਹਨਾਂ ਦੇ ਮੁਤਾਬਿਕ ਅਸੀਂ ਹੁਣ ਤੱਕ ਇਹ 150 GPS ਦੀ ਰੇਸ ਖੇਡ ਚੁੱਕੇ ਆ ਜੀ।
ਇਹ ਜਿਹੜੀ ਨਾ ਆਪਾਂ ਗੱਲ ਕਰ ਰਹੇ ਹਾਂ, ਇਹ ਆਪਾਂ ਦਰਸ਼ਕਾਂ ਨੂੰ ਬਿਲਕੁਲ ਡਿਟੇਲ ਦੇ ਵਿੱਚ ਦੱਸਣੀ ਹੈ ਵੀ 150 GPS ਕੀ ਹੈ, ਕਿਹੜੀ ਰੇਸ ਹੈ, ਕਿਵੇਂ ਤੁਸੀਂ ਖੇਡ ਰਹੇ ਹੋ, ਕਿਉਂਕਿ ਮੈਂ ਜਦ ਤੱਕ ਸੁਣਿਆ ਜਾਂ ਮੇਰੇ ਦਰਸ਼ਕਾਂ ਨੇ ਜਿੱਥੇ ਤੱਕ ਸੁਣਿਆ ਹੋਊਗਾ, ਉਹ ਇਹ ਹੁੰਦਾ ਵੀ ਕਬੂਤਰ ਨੂੰ ਖੁੱਡੇ 'ਚ ਉਡਾਇਆ ਜਾਂਦਾ, ਉਸ ਦਾ ਸਰਕਲ ਲੱਗਦਾ ਤੇ ਉਹ ਕਬੂਤਰ ਜਿਹੜਾ ਲੇਟ ਉਤਰਦਾ ਉਹ ਵਿਨਰ ਹੁੰਦਾ।
ਹਾਂਜੀ।
ਇਹੀ ਹੁੰਦਾ ਨਾ?
ਹਾਂਜੀ।
ਪਰ ਤੁਸੀਂ ਰੇਸ ਦੀ ਗੱਲ ਕਰ ਰਹੇ ਹੋ, GPS ਦੀ ਗੱਲ ਕਰ ਰਹੇ ਹੋ, ਉਹ ਕੀ ਹੈ, ਇਹ ਡਿਟੇਲ ਦੇ ਵਿੱਚ ਦੱਸੋ।
ਸਰ, ਇਹ ਮਤਲਬ ਆਪਾਂ ਇਹ ਪੀਜਨ ਲੈ ਕੇ ਜਾਂਦੇ ਆ, ਜਿਵੇਂ ਇਹਨਾਂ ਨੂੰ ਆਪਾਂ 150 GPS, ਇਹਨਾਂ ਦਾ ਹਵਾਈ ਫਾਸਲਾ ਹੋ ਗਿਆ, ਹਵਾਈ ਫਾਸਲੇ ਨੂੰ ਮਤਲਬ GPS ਕਹਿੰਦੇ ਆ ਜੀ। ਜਿਹੜਾ ਰੋਡ ਦਾ ਡਿਸਟੈਂਸ ਹੁੰਦਾ, ਉਹ 170 ਦੇ ਕਰੀਬ ਆਉਂਦਾ ਜੀ, 150 GPS ਹਵਾਈ ਫਾਸਲਾ ਹੈ ਜੀ। ਮਤਲਬ ਆਪਾਂ ਰੋਡ ਤੇ ਘੁੰਮ ਫਿਰ ਕੇ ਵੀ ਜਾਵਾਂਗੇ ਗਲੀਆਂ ਬਾਜ਼ਾਰਾਂ ਚੋਂ ਹਨਾ ਜੀ, ਰੋਡ ਤੋਂ, ਇਹਨਾਂ ਨੇ ਸਿੱਧਾ, ਆਪਾਂ ਸਿੱਧਾ ਨਾਪਦੇ ਆ ਇਹਨਾਂ ਵਾਸਤੇ ਜੀ। ਤੇ ਇਹਨਾਂ ਦੀ ਛੱਡਣ ਦਾ ਟਾਈਮ ਕਾਊਂਟ ਹੁੰਦਾ ਹੈ ਜੀ, ਤੇ ਇਹਨਾਂ ਦੇ ਪਹੁੰਚਣ ਦਾ ਟਾਈਮ ਕਾਊਂਟ ਹੁੰਦਾ, ਉਸ ਤੋਂ ਇਹਦੀ ਸਮਾਂ ਸਾਰਾ ਵੈਲੋਸਿਟੀ ਵਗੈਰਾ ਸਾਰੀ ਨਿਕਲ ਜਾਂਦੀ ਹੈ ਵੀ ਹਾਂ ਇਹ ਕਿੰਨੀ ਸਪੀਡ ਤੇ ਆਏ ਆ, ਕਿਸ ਤਰੀਕੇ ਨਾਲ ਆਏ ਆ ਹਨਾ ਜੀ, ਫਿਰ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਕਿੰਨੀ ਦੀ ਸਪੀਡ ਤੇ ਆਏ ਆ।
ਜੀ, ਇਹ ਕਿਹੜੀ ਨਸਲ ਕਿਹੜੀ ਹੈ? ਕੋਈ ਖਾਸ ਨਸਲ ਲੱਗਦੀ ਹੈ ਕਬੂਤਰਾਂ ਦੀ?
ਇਹ ਜੀ ਹੋਮਿੰਗ ਪੀਜਨ ਹੈ ਜੀ, ਇਹ ਮਤਲਬ ਇਹਨਾਂ ਨੂੰ ਪੁਰਾਣੇ ਟਾਈਮ 'ਚ ਕਾਸਦ ਕਬੂਤਰ ਵੀ ਕਿਹਾ ਜਾਂਦਾ ਸੀਗਾ ਜੀ।
ਕਾਸਦ ਤੋਂ ਮਤਲਬ ਜਿਹੜੇ ਚਿੱਠੀਆਂ ਲੈ ਕੇ ਜਾਂਦੇ ਸੀ।
ਹਾਂਜੀ, ਹਾਂਜੀ, ਹਾਂਜੀ।
ਅੱਗੇ ਰਾਜੇ ਮਹਾਰਾਜੇ ਕੋਈ ਜਿਹੜਾ ਮੈਸੇਜ ਜਲਦੀ ਭੇਜਣਾ ਹੁੰਦਾ ਸੀ, ਕਬੂਤਰ ਦੇ ਰਾਹੀਂ ਭੇਜਦੇ ਸੀ।
ਹਾਂਜੀ।
ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ, ਬੜਾ ਗਾਣਾ ਮਕਬੂਲ ਹੋਇਆ ਸੀਗਾ, "ਕਬੂਤਰ ਜਾ ਪਹਿਲੇ ਪਿਆਰ ਕੀ ਪਹਿਲੀ ਚਿੱਠੀ ਸਾਜਨ ਕੋ ਦੇ ਆ।"
ਹਾਂਜੀ ਭਾਜੀ।
ਸੋ ਉਹ ਇੱਕ ਅਲੱਗ ਚੀਜ਼ ਸੀਗੀ।
ਹਾਂਜੀ।
ਪਰ ਤੁਸੀਂ ਹੁਣ ਇਹਨੂੰ ਕਹਿ ਰਹੇ ਹੋ ਕਿ ਰੇਸਿੰਗ ਹੈ, ਰੇਸਿੰਗ ਦੇ ਵਿੱਚ ਕੰਮ ਕਰ ਰਹੇ ਹੋ।
ਹਾਂਜੀ।
ਇਹ ਕਬੂਤਰ ਕਿੰਨੇ ਕੁ ਮਹਿੰਗੇ ਨੇ ਜਾਂ ਕਿੰਨੀ ਕੁ ਟ੍ਰੇਨਿੰਗ ਦੇਣੀ ਪੈਂਦੀ ਹੈ?
ਭਾਈ, ਜਿਵੇਂ ਰੇਸਿੰਗ ਬਾਰੇ ਕਿਹਾ ਤੁਹਾਨੇ ਜੀ, ਵੀ ਰੇਸਿੰਗ ਦਾ ਇਵੇਂ ਹੈ ਜੀ, ਇਹ ਕੋਈ ਐਵੇਂ ਨਹੀਂ ਹੈਗਾ ਵੀ ਕਿਸੇ ਨੇ ਸ਼ਰਤ ਲਾ ਲਈ ਪੈਸਿਆਂ ਦੀ ਵੀ ਮੇਰੀ ਤੇਰੇ ਨਾਲ ਸ਼ਰਤ ਲੱਗ ਗਈ ਜੀ, ਮੈਂ ਉੱਥੋਂ ਛੱਡ ਦੇ, ਉੱਥੋਂ ਛੱਡ ਦੇ। ਅਸੀਂ ਉਹ ਕੰਮ ਬਿਲਕੁਲ ਨਹੀਂ ਕਰ ਸਕਦੇ। ਇਹ ਅਸੀਂ ਇੱਕ ਸੰਸਥਾ ਨਾਲ ਜੁੜੇ ਹੋਏ ਆ, ਵੈਲਫੇਅਰ ਰੇਸਿੰਗ ਹੋਮਰ ਪਟਿਆਲਾ ਕਲੱਬ ਨਾਲ ਜੁੜੇ ਹੋਏ ਆ ਜੀ, ਹੈ ਨਾ ਜੀ। ਤੇ ਉਹਨਾਂ ਨੂੰ ਕੀ ਕਹਿੰਦੇ ਆ, All India Homing Pigeon Federation ਦੀ ਮਾਨਤਾ ਪ੍ਰਾਪਤ ਹੈ ਜੀ। ਤੇ ਸਾਡੀ ਕਲੱਬ ਹੀ ਰੇਸ ਕਰਾਉਂਦੇ ਆ ਜੀ, ਉਹਨਾਂ ਵਿੱਚ ਇਹਨਾਂ ਦੇ ਬਕਾਇਦਾ ਟੈਗ ਵਗੈਰਾ ਲੱਗ ਕੇ, ਹੈ ਨਾ ਜੀ, ਫੇਰ ਛੁੱਟਦੇ ਆ। ਸਾਰਾ ਰਿਕਾਰਡ ਹੁੰਦਾ ਵੀ ਆਉਣ ਤੱਕ ਦਾ ਟਾਈਮ ਰਿਕਾਰਡ ਹੁੰਦਾ ਜੀ ਸਾਡੇ ਕੋਲ। ਫਿਰ ਉਹ ਸ਼ਾਮ ਨੂੰ ਕਲੱਬ ਸਾਡਾ ਬੈਠਦਾ, ਫਿਰ ਫਸਟ, ਸੈਕਿੰਡ, ਥਰਡ ਕੱਢਦਾ ਜੀ। ਫਿਰ ਪਤਾ ਲੱਗਦਾ ਵੀ ਕਿਹੜਾ ਕਬੂਤਰ ਕਿਹੜਾ ਕਿੰਨੀ ਸਪੀਡ ਤੇ ਆਇਆ ਹੈ ਜੀ, ਕਿਹੜਾ ਕਿਵੇਂ ਆਇਆ ਹੈ ਜੀ।
ਤੇ ਚਿੱਠੀ ਅੱਜ ਵੀ ਪਹੁੰਚਾ ਸਕਦੇ ਆ ਕਬੂਤਰ?
ਹਾਂਜੀ ਹਾਂਜੀ, ਪਹੁੰਚਾ ਸਕਦੇ ਆ ਜੀ। ਅੱਜ ਵੀ ਜੇ ਮੈਂ ਆਪਣਾ ਕਬੂਤਰ 50-60 ਕਿਲੋਮੀਟਰ ਦੂਰ ਲਿਜਾ ਕੇ ਛੱਡ ਰਿਹਾ ਹਾਂ ਨਾ, ਕੋਈ ਮੈਸੇਜ ਪਾ ਕੇ, ਤਾਂ ਘਰ ਆਏਗਾ ਆਪਣਾ ਮੈਸੇਜ ਲੈ ਕੇ।
ਅੱਛਾ, ਇੱਥੇ ਆ ਕੇ ਹੀ ਮੈਸੇਜ ਡ੍ਰੌਪ ਕਰੂਗਾ?
ਹਾਂਜੀ ਹਾਂਜੀ।
ਇੱਕ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਤੁਸੀਂ ਦੱਸਿਆ ਕਿ ਫੌਜ ਦੇ ਜਵਾਨਾਂ ਦੀ ਜਾਨ ਇੱਕ ਕਬੂਤਰ ਨੇ ਬਚਾਈ, ਉਹ ਕੀ ਕਿੱਸਾ ਸੀ, ਮਾੜਾ ਜਿਹਾ ਦੱਸੋ।
ਉਹ ਜੀ ਫੌਜ ਕੋਲ ਮਤਲਬ ਪੁਰਾਣੇ ਟਾਈਮ ਦੇ ਵਿੱਚ ਫੌਜ ਆਪਣੇ ਨਾਲ ਨਾ ਪੀਜਨ ਲੈ ਕੇ ਜਾਂਦੀ ਸੀ, ਹੋਮਿੰਗ ਬਰਡ ਰੱਖਦੀ ਸੀਗੀ। ਉਹ ਆਪਣੇ ਨਾ ਹੈੱਡਕੁਆਟਰ ਤੇ ਉੱਥੇ ਉਹਨਾਂ ਨੂੰ ਟ੍ਰੇਨਿੰਗ ਵਗੈਰਾ ਕਰਾਉਂਦੇ ਸੀਗੇ ਜੀ। ਉਹ ਟ੍ਰੇਨਿੰਗ ਤੋਂ ਬਾਅਦ ਜਦ ਉਹ ਕੀ ਕਹਿੰਦੇ ਆ, ਜਦ ਇਹ ਫੌਜ ਕਿਤੇ ਮਿਸ਼ਨ ਤੇ ਜਾਂਦੀ ਸੀ ਤਾਂ ਆਪਣੇ ਨਾਲ ਕਬੂਤਰ ਲੈ ਕੇ ਨਾਲ ਚਲੀ ਜਾਂਦੀ ਸੀ ਜੀ। ਕਬੂਤਰ ਨਾਲ ਲੈ ਕੇ ਜਾਂਦੀ ਸੀ, ਜਦੋਂ ਇਹਨਾਂ ਨੂੰ ਐਸਾ ਕੋਈ ਹੁੰਦਾ ਸੀ ਵੀ ਆਪਾਂ ਨੇ ਮੈਸੇਜ ਭੇਜਣਾ ਹੈ, ਵੀ ਐਸੀ ਕੋਈ ਸਿਚੁਏਸ਼ਨ ਹੋ ਜਾਂਦੀ ਸੀ ਜਿੱਥੇ ਰੇਡੀਓ ਵਗੈਰਾ ਕੋਈ ਇੰਸਟਾਲ ਨਹੀਂ ਕਰ ਸਕਦੇ ਸੀਗੇ, ਮਤਲਬ ਇੰਸਟਾਲ ਕਰ ਹੀ ਨਹੀਂ ਸਕਦੇ ਸੀਗੇ, ਵੀ ਬਹੁਤ ਕ੍ਰਿਟੀਕਲ ਮਾਮਲਾ ਹੋ ਜਾਂਦਾ ਸੀ, ਹੈ ਨਾ ਜੀ। ਤਾਂ ਉਸ ਸਿਚੁਏਸ਼ਨ 'ਚ ਇਹ ਫਿਰ ਆਪਣੇ ਪੀਜਨ ਛੱਡਦੇ ਸੀਗੇ ਮੈਸੇਜ ਪਾ ਕੇ ਜੀ।
ਅੱਛਾ ਜੀ।
ਤੇ ਜਿਵੇਂ ਇੱਕ ਅੱਧੇ ਮੈਸੇਜ ਪਾਇਆ, ਇੱਕ ਅੱਧਾ ਇਵੇਂ ਛੱਡਤਾ ਵੀ ਜੇ ਗੋਲੀ ਲੱਗਦੀ ਹੈ ਤਾਂ ਕਿਆ ਪਤਾ ਦੂਜਾ ਕਬੂਤਰ ਮਰ ਜਾਏ, ਬਚ ਕੇ ਪਹੁੰਚ ਜਾਏ, ਤਾਂ ਉਹ ਮਾਰ ਦਿੰਦੇ ਹੁੰਦੇ ਸੀ, ਸਨਾਈਪਰ ਬੈਠੇ ਹੁੰਦੇ, ਉਹਨਾਂ ਨੂੰ ਪਤਾ ਹੁੰਦਾ ਸੀ ਪੀਜਨ ਜਾਏਂਗੇ ਤਾਂ ਉਹ ਮੈਸੇਜ ਲੈ ਕੇ ਜਾਏਂਗੇ।
ਜੀ ਜੀ।
ਤੇ ਇੱਕ ਪੀਜਨ ਸੀਗਾ ਜੀ ਜਿਹੜਾ ਜ਼ਖਮੀ ਹੋਣ ਤੋਂ ਬਾਅਦ ਵੀ ਉਹ ਆਪਣੇ ਹੈੱਡਕੁਆਟਰ ਪਹੁੰਚਿਆ ਸੀ, ਤਾਂ ਉਹਨਾਂ ਨੂੰ ਪਤਾ ਲੱਗਿਆ ਵੀ ਆਰਮੀ ਮਤਲਬ ਵੀ ਜਿੰਦਾ ਹੈ ਸਾਡੀ। ਉਹਨਾਂ ਨੂੰ ਤਾਂ ਇਹੀ ਸੀਗਾ ਵੀ ਸਾਡੇ ਬੰਦੇ ਖਤਮ ਹੀ ਹੋ ਗਏ, ਵੀ ਹੈ ਹੀ ਨਹੀਂ ਬੰਦੇ ਜੀ, ਉਹਨਾਂ ਦਾ ਕੋਈ ਮੈਸੇਜ ਨਹੀਂ ਮਿਲ ਰਿਹਾ, ਕੋਈ ਰੇਡੀਓ ਰੂਡੀਓ, ਕੋਈ ਸੰਪਰਕ ਨਹੀਂ ਸੀਗਾ ਉਹਨਾਂ ਨਾਲ ਬੰਦਿਆਂ ਨਾਲ। ਤਾਂ ਉਹਨਾਂ ਨੇ ਇਹ ਸੋਚਿਆ ਸੀ ਵੀ ਬੰਦੇ ਰਹੇ ਹੀ ਨਹੀਂ ਸਾਡੇ, ਸ਼ਹੀਦ ਹੋ ਗਏ। ਤਾਂ ਉਹਨਾਂ ਨੂੰ ਇਹ ਮੈਸੇਜ ਪਹੁੰਚਿਆ ਵੀ ਉਹਨਾਂ ਦੇ ਕਬੂਤਰ ਦੇ ਥਰੂ ਵੀ ਹਾਂ ਜੀ, ਵੀ ਤੁਹਾਡੇ ਬੰਦੇ ਉੱਥੇ ਫਸੇ ਹੋਏ ਆ। ਫਿਰ ਉਹ ਸੈਨਾ ਪਹੁੰਚੀ ਉੱਥੇ, ਆਪਣੇ ਬੰਦੇ ਕੱਢ ਕੇ ਲਿਆਈ ਜੀ।
ਸੋ ਦੇਖੋ ਕਿੰਨੇ ਟ੍ਰੇਨਡ ਕਬੂਤਰ ਸੀ ਉਹ। ਉਸ ਦੀ ਇੱਕ ਲੱਤ ਟੁੱਟ ਗਈ, ਉਸ ਦੀ ਇੱਕ ਅੱਖ ਚਲੀ ਗਈ, ਪਰ ਉਹ ਆਪਣੇ ਹੈੱਡਕੁਆਟਰ ਪਹੁੰਚਿਆ ਤੇ ਉੱਥੇ ਦੀ ਹੈੱਡਕੁਆਟਰ ਦੇ ਵਿੱਚ ਇਨਫੋਰਮੇਸ਼ਨ ਪਹੁੰਚੀ ਕਿ ਸਾਡੇ ਜਵਾਨ ਜਿਹੜੇ ਉਹ ਜਿੰਦਾ ਹੈ, ਉੱਥੇ ਫਸੇ ਹੋਏ ਆ। ਫਿਰ ਆਰਮੀ ਮੂਵ ਕਰਦੀ ਹੈ ਤੇ ਉਹ ਜਵਾਨਾਂ ਨੂੰ ਜਿੰਦਾ ਕੱਢ ਲਿਆਂਦੀ ਹੈ। ਉਸ ਕਬੂਤਰ ਨੂੰ ਵੀਰ ਪੁਰਸਕਾਰ ਵੀ ਮਿਲਿਆ ਹੋਇਆ। ਸੋ ਇਸ ਤਰ੍ਹਾਂ ਦੇ ਕਾਰਨਾਮੇ ਕਰਨ ਵਾਲੇ ਕਬੂਤਰ ਬਾਈ ਹੋਰੀਂ ਪਾਲਦੇ ਆ। ਕੀਮਤ ਕਿੰਨੀ ਕੁ ਹੁੰਦੀ ਹੈ ਇਹਨਾਂ ਦੀ?
ਭਾਜੀ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ ਜੀ। ਹੁਣ ਕੀਮਤ ਤਾਂ ਇਵੇਂ ਵੱਧਦੀ ਹੈ ਜਦੋਂ ਹੁਣ ਆਪਾਂ ਇੱਕ ਟ੍ਰੇਨਿੰਗ ਕਰਾ ਰਹੇ ਇੱਕ ਪੀਜਨ ਨੂੰ, ਹਨਾ ਜੀ, ਉਹਨੂੰ 20 ਕਿਲੋਮੀਟਰ, 15 ਕਿਲੋਮੀਟਰ, ਫਿਰ ਜੀਪੀਐਸ ਦੇ ਹਿਸਾਬ ਸੇ ਚੱਲਦੇ ਆ। ਜਦੋਂ ਆਪਾਂ 100, 150, 200, ਹਨਾ, 300 ਜੀਪੀਐਸ ਤੱਕ ਲੈ ਕੇ ਜਾਣ ਵਾਸਤੇ ਇਹਨਾਂ ਨੂੰ ਪਹਿਲਾਂ ਘਰ ਤੇ ਡਾਈਟ ਖਿਲਾਣੀ ਪੈਂਦੀ ਹੈ ਜੀ। ਇਹਨਾਂ ਦੀ ਡਾਈਟ ਵੀ ਕੋਸਟਲੀ ਆਉਂਦੀ ਹੈ ਜੀ, ਤੇ ਬਾਕੀ ਇਹਨਾਂ ਦਾ ਸਮਾਨ ਸਾਰਾ ਬਾਹਰੋਂ ਆਉਂਦਾ ਜੀ, ਹੈ ਨਾ ਜੀ। ਅੱਛਾ। ਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਖਵਾ ਪਿਲਾਉਣ ਤੋਂ ਬਾਅਦ ਫਿਰ ਆਪਣੀ ਗੱਡੀਆਂ 'ਚ ਲੋਡ ਕਰਕੇ ਇਹਨਾਂ ਨੂੰ ਬਾਹਰ ਲੈ ਕੇ ਜਾਂਦੇ ਅਸੀਂ ਛੱਡਣ ਜੀ। ਤੇ ਉਸ ਤੇ ਵੀ ਖਰਚਾ ਆ ਜਾਂਦਾ ਹੈ ਜੀ। ਜੀ। ਇਹ ਤਾਂ ਹੁਣ ਅਸੀਂ ਕਲੱਬ ਨਾਲ ਜੁੜੇ ਹੋਏ ਹਾਂ, ਜੋ ਸਾਡਾ ਕਲੱਬ ਮਤਲਬ ਅਸੀਂ 40-80 ਕਿਲੋਮੀਟਰ ਦੀ ਟ੍ਰੇਨਿੰਗ ਦਿੰਦੇ ਹਾਂ ਜੀ। ਉਸ ਤੋਂ ਬਾਅਦ ਸਾਡਾ ਕਲੱਬ ਅੱਗੇ ਸ਼ੁਰੂ ਕਰ ਦਿੰਦਾ ਆਪਣੀ ਕਾਰਵਾਈ ਜੀ। ਉਹਨਾਂ ਨੇ ਤਿੰਨ ਚਾਰ ਜੋ ਰੇਸਾਂ ਆਪਣੀ ਕਰੀਆਂ ਹੁੰਦੀਆਂ, ਉਹ ਆਪਣੀ ਕਰਾਉਂਦਾ ਜੀ ਉਹ ਰੇਸਾਂ ਜੀ।
ਇਹ ਆਪਣੇ, ਮੈਂ ਤਾਂ ਪੰਜਾਬ ਦੇ ਵਿੱਚ ਤਾਂ ਪਹਿਲੀ ਵਾਰੀ ਸੁਣਿਆ, ਤੁਹਾਡੇ ਤੋਂ ਸੁਣਿਆ ਸਾਰਾ ਕੁਝ, ਮਤਲਬ ਫਿਲਮਾਂ ਫਿਲਮਾਂ 'ਚ ਤਾਂ ਦੇਖਿਆ ਸੀ, ਹਾਂਜੀ, ਪਰ ਇਹ ਕਬੂਤਰ ਪਹਿਲੀ ਵਾਰੀ ਦੇਖਿਆ। ਹਾਂਜੀ। ਇੱਕ ਤਾਂ ਆਪਾਂ ਟ੍ਰਾਇਲ ਕਰਾਂਗੇ, ਆਪਾਂ ਇੱਥੋਂ ਚੱਲਾਂਗੇ ਹੁਣ। ਹਾਂਜੀ। ਉੱਥੇ ਜਿੱਥੇ ਤੁਸੀਂ ਕਹੋਗੇ ਉੱਥੋਂ ਖੋਲ ਕੇ ਦੇਖਾਂਗੇ ਵੀ ਇੱਥੇ ਪਹੁੰਚਦੇ ਕਿ ਨਹੀਂ। ਇਹਦੇ ਲਈ ਤਿਆਰ ਹੋ?
ਹਾਂਜੀ ਹਾਂਜੀ, ਜ਼ਰੂਰ
ਜੀ, ਹੁਣ ਅਗਲਾ ਸਵਾਲ ਕਿ ਇਹ ਪੰਜਾਬ ਤੋਂ ਇਲਾਵਾ ਜਾਂ ਭਾਰਤ ਤੋਂ ਇਲਾਵਾ ਕਿੱਥੇ ਕਿੱਥੇ ਇਦਾਂ ਦੇ ਕਬੂਤਰ ਹੈਗੇ ਆ?
ਇਹ ਸ਼ੌਕ ਸਾਊਥ 'ਚ ਵੀ ਕਰ ਰਹੇ, ਪੰਜਾਬ 'ਚ ਵੀ ਕਰ ਰਹੇ ਆ। ਮਤਲਬ ਪੰਜਾਬ 'ਚ ਹਜੇ ਤਾਂ ਕੋਈ ਕਲੱਬ ਵਗੈਰਾ ਨਹੀਂ ਬਣਿਆ ਸੀਗਾ ਵੀ ਜਿਹਨੇ ਇਸ ਰੇਸ ਨੂੰ ਕਰਾਇਆ ਹੋਵੇ। ਇਹ ਬਸ ਹੁਣ ਰੀਸੈਂਟਲੀ ਹੁਣੀ ਕਲੱਬ ਬਣਿਆ ਸੀਗਾ ਜੀ, ਹੈ ਨਾ ਜੀ। ਉਸ 'ਚ ਮੈਂ ਜੁਆਇਨ ਕਰਿਆ ਸੀਗਾ ਜੀ, ਵੈਲਫੇਅਰ ਰੇਸਿੰਗ ਹੋਮਰ ਪਟਿਆਲਾ ਕਲੱਬ ਜੀ, ਹੈ ਨਾ ਜੀ। ਤੇ ਉਹਨਾਂ ਨੇ ਇਹ ਰੇਸ ਪਹਿਲੀ ਵਾਰੀ ਕਰੀ ਹੈ ਜੀ। ਅੱਛਾ। ਹਾਂਜੀ, ਇਸ 'ਚ ਮੈਂਨੇ ਹਿੱਸਾ ਲਿਆ ਜੀ।
ਕਿੱਥੋਂ ਉਡਾਏ ਸੀਗੇ?
ਸਾਨੇ ਉਡਾਏ ਸੀਗੇ ਜੀ, 100 GPS ਦੀ ਰੇਸ ਸੀਗੀ ਸਾਡੀ ਜੀ, ਕੀ ਕਹਿੰਦੇ ਆ, ਮੂਣਕ ਤੋਂ ਜੀ। ਅੱਛਾ। ਤੇ ਉਸ ਤੋਂ ਬਾਅਦ ਦੂਜੀ ਰੇਸ ਸੀਗੀ ਸਾਡੀ 150 GPS ਦੀ, ਇਹ ਸੀਗੀ ਉਹ ਭਾਟੂ ਮੰਡੀ ਤੋਂ ਜੀ।
ਕਿੰਨੀ ਦੇਰ ਚ ਕਬੂਤਰ ਇੱਥੇ ਵਾਪਸ ਪਹੁੰਚ ਗਏ ਸੀ?
ਜਿਹੜੀ ਪਹਿਲੀ ਰੇਸ ਸੀਗੀ ਉਸ 'ਚ ਜੀ 82 ਮਿੰਟ ਕੁਝ ਸੈਕਿੰਡ ਬਾਅਦ ਪਹਿਲਾ ਬਰਡ ਪਹੁੰਚ ਗਿਆ ਸੀਗਾ ਜੀ। ਮਤਲਬ ਪਿੱਛੇ ਸਾਰੇ ਪਹੁੰਚ ਹੀ ਜਾਂਦੇ ਸੀ, ਤਕਰੀਬਨ ਥੋੜੇ ਥੋੜੇ ਟਾਈਮ ਦਾ ਫਾਸਲਾ ਰਹਿ ਜਾਂਦਾ ਸੀ। ਤੇ ਦੂਜੀ ਰੇਸ ਦੇ ਵਿੱਚ ਸਾਡਾ ਕਬੂਤਰ, ਸਾਡੀ ਫੀਮੇਲ ਪਹਿਲਾਂ ਪਹੁੰਚੀ ਸੀਗੀ ਜੀ। ਉਹ ਫੀਮੇਲ ਪਹੁੰਚੀ ਸੀਗੀ ਆਪਣਾ 8 ਵਜੇ ਰਿਲੀਜ਼ ਕਰੇ ਸੀ ਤੇ 10 ਕੁਛ ਤੇ ਪਹੁੰਚ ਗਈ ਸੀ ਜੀ ਉਰੇ।
2 ਘੰਟੇ, 150 ਕਿਲੋਮੀਟਰ ਦਾ ਸਫ਼ਰ 2 ਘੰਟੇ ਤੈਅ ਕਰ ਲਿਆ।
ਹਾਂਜੀ, ਹਾਂਜੀ।
ਬਾਕੀ ਸਪੀਡ ਕਿੰਨੀ ਆਉਂਦੀ ਹੈ?
ਇਹਦੀ ਸਪੀਡ ਮੈਂ ਤੁਹਾਨੂੰ ਦੇਖ ਕੇ ਦੱਸ ਸਕਦਾ ਜੀ ਇਸ ਟਾਈਮ, ਮਤਲਬ ਵੀ ਐਨ ਪੂਰਾ ਪ੍ਰੋਪਰ ਉਸ ਸਰਟੀਫਿਕੇਟ ਤੇ ਲਿਖਿਆ ਹੋਇਆ ਜੀ ਸਾਰਾ ਕੁਝ ਹੈ ਜੀ, ਕਿੰਨੀ ਵੈਲੋਸਿਟੀ ਨਿਕਲੀ ਹੈ ਇਹਦੀ। ਮੇਰੇ I think ਵੀ ਇਹ 1010 ਦੀ ਵੈਲੋਸਿਟੀ ਨਿਕਲੀ ਹੈ ਜੀ, 1010 ਦੀ ਵੈਲੋਸਿਟੀ ਨਿਕਲੀ ਹੈ ਜੀ।
ਮਤਲਬ 1010 ਦੀ ਸਪੀਡ ਸੀ ਕਬੂਤਰ ਦੀ?
ਹਾਂਜੀ, ਹਾਂਜੀ, ਹਾਂਜੀ।
ਕਾਰ ਦੀ ਸਪੀਡ ਵੱਧ ਤੋਂ ਵੱਧ 120 ਹੁੰਦੀ ਹੈ, ਪਰ ਕਬੂਤਰ ਦੀ ਸਪੀਡ 1010 ਸੀ।
ਹਾਂਜੀ, ਹਾਂਜੀ।
ਇਹ ਤਾਂ ਹੈਰਾਨ ਕਰਨ ਵਾਲੀ ਗੱਲ ਹੈ ਵੀ ਇੱਕ ਕਬੂਤਰ ਐਡੀ ਸਪੀਡ ਤੇ ਉੱਡਦਾ ਹੈ ਵੀ ਉਹਦੀ ਸਪੀਡ 1010 ਸੀ। ਤੁਸੀਂ ਸੋਚ ਸਕਦੇ ਹੋ ਕਿ 1010 ਦੀ ਸਪੀਡ ਕਿੰਨੀ ਹੁੰਦੀ ਹੈ। 150 ਕਿਲੋਮੀਟਰ ਦਾ ਸਫ਼ਰ ਉਹਨੇ 2 ਘੰਟੇ ਤੈਅ ਕਰ ਲਿਆ। ਵੈਲੋਸਿਟੀ ਦੇ ਅਕੋਰਡਿੰਗ ਨਿਕਲਦੀ ਹੈ।
ਵੈਲੋਸਿਟੀ ਦੇ ਅਕੋਰਡਿੰਗ।
ਵੈਲੋਸਿਟੀ ਦੇ ਅਕੋਰਡਿੰਗ ਨਿਕਲਦੀ ਹੈ ਜੀ। ਸੋ ਜਿਸ ਤਰ੍ਹਾਂ ਕਿ ਕਬੂਤਰ ਹੈ, ਪਹਿਲਾਂ ਆਪਾਂ ਹੁਣ ਚੱਲੀਏ, ਦਿਖਾਈਏ ਕਬੂਤਰ ਉੱਡ ਕੇ ਇੱਥੇ ਪਹੁੰਚਦੇ ਕਿ ਨਹੀਂ।
ਹਾਂਜੀ, ਹਾਂਜੀ ਭਾਜੀ, ਚਲੋ।
ਠੀਕ ਹੈ ਜੀ, ਸੋ ਚੱਲਦੇ ਆਂ, ਦੇਖਦੇ ਆਂ ਫਿਰ ਕਬੂਤਰ ਕਿਸ ਤਰ੍ਹਾਂ ਉਡਾਨ ਭਰਦੇ ਆ ਤੇ ਕਿਸ ਤਰ੍ਹਾਂ ਇੱਥੇ ਪਹੁੰਚਣਗੇ। ਸੋ ਉਹ ਚੀਜ਼ ਜਿਹੜੀ ਮੈਂ ਆਪਣੇ ਜੀਵਨ ਦੇ ਵਿੱਚ ਪਹਿਲੀ ਵਾਰ ਦੇਖਣ ਲੱਗਾ ਤੇ ਮੈਨੂੰ ਯਕੀਨ ਹੈ ਬਹੁਤ ਸਾਰੇ ਲੋਕਾਂ ਨੇ ਪਹਿਲੀ ਵਾਰ ਦੇਖੀ ਹੋਣੀ, ਇਹ ਚਿੱਠੀਆਂ ਭੇਜਣ ਵਾਲੇ ਕਾਸਦ ਆ ਉੜ ਗਏ ਜੀ ਕਾਸਦ। ਸੋ ਇਹ ਕਾਸਦ ਉੜੇ ਆ, ਇਹ ਪ੍ਰੋਪਰ ਆਪਣੀ ਲੋਕੇਸ਼ਨ ਤੇ ਆਪਣੀ ਥਾਂ ਤੇ ਪਹੁੰਚਣਗੇ। ਪੂਰਾ ਹਵਾ ਦਾ ਅੰਦਾਜ਼ਾ ਲਿੱਤਾ ਹੈ, ਸਪੀਡ ਲਿੱਤੀ ਹੈ। ਹੁਣ ਇਹਨਾਂ ਨੇ ਆਪਣੇ ਟਾਰਗੇਟ ਦੇ ਉੱਤੇ ਜਾਣਾ ਹੈ। ਪਹਿਲਾਂ ਇਹ ਚੈੱਕ ਕਰ ਰਹੇ ਆ। ਸ਼ਾਮ ਜੀ ਨੇ ਉਡਾਤੇ ਹੈ। ਸ਼ਾਮ ਜੀ, ਇਹ ਮੇਲ ਹੈ, ਫੀਮੇਲ ਹੈ?
ਫੀਮੇਲ ਹੈ ਜੀ।
ਇਹ ਫੀਮੇਲ ਉਡਾਈਆਂ ਪਹਿਲਾਂ ਕਾਸਦ ਤੇ ਇਹ ਹੁਮਰ।
ਹਾਂਜੀ।
ਹਮਰ ਇਹਨਾਂ ਨੂੰ ਕਿਹਾ ਜਾਂਦਾ।
ਹੋਮਰ।
ਹੋਮਰ, ਰੇਸਿੰਗ ਹੋਮਰ ਕਿਹਾ ਜਾਂਦਾ। ਉਹ ਦੇਖੋ, ਸਪੀਡ ਹੌਲੀ ਹੌਲੀ ਵੱਧ ਗਈ ਹੈ ਤੇ ਇਹਨਾਂ ਨੇ ਪਟਿਆਲੇ ਪਹੁੰਚਣਾ। ਇਸ ਵਕਤ ਅਸੀਂ ਮੈਨ ਪਿੰਡ ਤੋਂ ਅੱਗੇ ਆਏ ਹੋਏ ਹਾਂ, ਖੁਸਰੋਪੁਰ ਪਿੰਡ ਚ ਆਏ ਹੋਏ ਹਾਂ। ਉੱਥੋਂ ਇਹ ਪਟਿਆਲੇ ਪਹੁੰਚਣਗੇ ਔਰ ਸ਼ਾਮ ਜੀ ਦੱਸਦੇ ਆ ਕਿ ਇਹਨਾਂ ਦੀ ਸਪੀਡ 1000 ਤੋਂ ਲੈ ਕੇ 1200 ਤੱਕ ਹੁੰਦੀ ਹੈ। ਦੇਖੋ, ਕੈਮਰੇ ਦੀ ਰੇਂਜ ਚੋਂ ਵੀ ਇਹ ਗਾਇਬ ਹੋ ਗਏ ਆ, ਮਤਲਬ ਉਡਾਨ ਭਰ ਲਈ ਹੈ ਔਰ ਪਹੁੰਚ ਜਾਣਗੇ ਆਪਣੇ ਫਿਕਸ ਟਾਰਗੇਟ ਤੇ। GPS system ਤੋਂ ਵੀ ਵੱਧ ਤੇਜ਼ ਇਹਨਾਂ ਦਾ ਕੰਮ ਕਰਦਾ ਦਿਮਾਗ। ਸੋ ਬੜੀ ਮਤਲਬ ਹੈਰਾਨੀ ਦੀ ਗੱਲ ਹੈ ਔਰ ਬਹੁਤ ਸਾਰੇ ਹੈਰਾਨੀ ਵਾਲੇ ਹੋਰ ਵੀ ਕਿੱਸੇ ਤੁਹਾਨੂੰ ਸੁਣਾਵਾਂਗੇ ਸ਼ਾਮ ਜੀ ਹੋਰਾਂ ਦੇ ਕਿ ਉਹ ਕਿਸ ਤਰ੍ਹਾਂ ਇਹ ਕੰਮ ਕਰਦੇ ਆ।
ਸੋ ਹੁਣ ਇਹ ਜਿਹੜੇ ਹੈ ਮੇਲ ਛੱਡੇ ਜਾ ਰਹੇ ਆ, ਪਹਿਲਾਂ ਫੀਮੇਲ ਛੱਡੇ ਆ। ਥੋੜਾ ਡਿਸਟੈਂਸ ਕਹਿੰਦੇ ਰੱਖਣਾ ਜ਼ਰੂਰੀ ਹੁੰਦਾ ਹੈ, ਔਰ ਇੰਤਜ਼ਾਰ ਕਰਦੇ ਆ ਉਹ, ਪਰ ਸਪੀਡ ਬੜੀ ਜਿਹੜੀ ਇਹਨਾਂ ਦੀ ਹੈਗੀ ਹੈ। ਹੁਣ ਤੁਸੀਂ ਦੇਖੋ ਕਿ ਨਿਕਲਣਗੇ ਔਰ ਫਿਕਸ ਟਾਰਗੇਟ ਤੇ ਪਹੁੰਚਣਗੇ। ਪਹਿਲਾਂ ਵਾਲੇ ਤੁਸੀਂ ਦੇਖਿਆ ਚੰਦ ਸੈਕਿੰਡਾਂ ਦੇ ਵਿੱਚ ਅੱਖੋਂ ਓਝਲ ਹੋ ਗਏ। ਸੋ ਆ ਗਏ ਜੀ, ਇਹ ਲਓ। ਸੋ ਇਹ ਵੀ ਤੁਰ ਪਏ ਨੇ ਹੁਣ ਆਪਣੇ ਟਾਰਗੇਟ ਵੱਲ। ਔਰ ਬੜਾ ਮਤਲਬ ਸੋਚਣ ਵਾਲੀ ਗੱਲ ਹੈ ਕਿ ਇਹ ਕਿੰਨੀ ਤੇਜ਼ੀ ਦੇ ਨਾਲ ਆਪਣੇ ਟਾਰਗੇਟ ਵੱਲ ਵਧਦੇ ਆ। ਇਹਨਾਂ ਦੇ ਦਿਮਾਗ ਦੇ ਵਿੱਚ ਕੀ ਅਜਿਹਾ ਫਿੱਟ ਕੀਤਾ ਸ਼ਾਮ ਜੀ ਨੇ, ਕੀ ਟ੍ਰੇਨਿੰਗ ਦਿੱਤੀ ਹੈ, ਇਹ ਬੜਾ ਮਤਲਬ ਸਮਝ ਤੋਂ ਪਰਾਂ। ਦੇਖੋ, ਗਾਇਬ ਹੀ ਹੋ ਗਏ ਆ, ਉਹ ਪਰਲੇ ਪਾਸੇ ਪਹੁੰਚ ਗਏ ਆ। ਵਾਕਈ ਸਪੀਡ ਜਿਹੜੀ ਇਹ ਕਹਿ ਰਹੇ ਆ, ਉਨੀ ਸਪੀਡ ਲੱਗਦੀ ਹੈ, ਉਹ ਗਏ। ਸੋ ਇਹ ਘਰ ਪਹੁੰਚਣਗੇ ਜੀ ਕੁਝ ਮਿੰਟਾਂ ਦੇ ਵਿੱਚ, ਇਹ ਕਹਿੰਦੇ ਘਰ ਪਹੁੰਚਣਗੇ। ਅਸੀਂ ਕਾਰ 'ਚ ਆ, ਦੇਖਦੇ ਹਾਂ ਸਾਡੇ ਤੋਂ ਪਹਿਲਾਂ ਪਹੁੰਚਣਗੇ ਕਿ ਸਾਡੇ ਤੋਂ ਬਾਅਦ ਪਹੁੰਚਣਗੇ। ਅਸੀਂ ਪਹੁੰਚਦੇ ਹਾਂ ਹੁਣ ਘਰ। ਜਿੱਦਾਂ ਅਸੀਂ ਤੁਹਾਨੂੰ ਦਿਖਾਇਆ ਕਿ ਮੇਲ ਫੀਮੇਲ ਹੋਮਰ ਜਿਹੜੇ ਹੈ ਉਹ ਅਸੀਂ ਇੱਥੋਂ ਆਜ਼ਾਦ ਕਰਤੇ ਹੈ, ਉਹ ਘਰ ਪਹੁੰਚਣਗੇ। ਅਸੀਂ ਕਾਰ 'ਚ ਜਾ ਰਹੇ ਹਾਂ। ਹੁਣ ਦੇਖਣਾ ਇਹ ਹੈ ਕਿ ਅਸੀਂ ਪਹਿਲਾਂ ਪਹੁੰਚਦੇ ਹਾਂ ਕਿ ਉਹ ਪਹਿਲਾਂ ਪਹੁੰਚਣਗੇ। ਹੁਣ ਬਾਈ ਹੋਰੀ ਕਾਰ ਚਲਾ ਰਹੇ ਆ, ਲੱਗੇ ਹੋਏ ਆ ਪਹੁੰਚਣ ਇਹ ਵੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸ਼ਾਮ ਹੋਰੀ ਪਿੱਛੇ ਬੈਠੇ ਆ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਸ਼ਾਮ ਜੀ, ਹੁਣ ਦੇਖਦੇ ਹਾਂ ਆਪਾਂ ਪਹੁੰਚਾਂਗੇ ਕਿ ਉਹ ਪਹੁੰਚਣਗੇ।
ਹਾਂਜੀ, ਹਾਂਜੀ।
ਸੋ ਤੁਹਾਨੂੰ ਕੀ ਲੱਗਦਾ, ਉਹ ਪਹੁੰਚਣਗੇ ਪਹਿਲਾਂ?
ਹਾਂਜੀ।
ਉਹ ਤਾਂ ਹਾਂਜੀ ਪਹੁੰਚੇ, ਉਹੀ ਪਹੁੰਚੇ ਹੁੰਦੇ ਹਮੇਸ਼ਾ।
ਡੈਫੀਨੇਟਲੀ ਪਹਿਲਾਂ ਉਹੀ ਪਹੁੰਚੇ ਹੁੰਦੇ ਆ ਜੀ।
ਕਹਿੰਦੇ ਪਹਿਲਾਂ ਉਹ ਪਹੁੰਚੇ ਹੁੰਦੇ ਆ, ਪਰ ਚਲੋ ਮੈਂ ਵੀ ਇੱਕ ਐਕਸਪੀਰੀਅੰਸ ਲੈ ਲੈਣਾ। ਸਪੀਡ ਵੀ ਅੱਛੀ ਖਾਸੀ ਦੱਬੀ ਹੋਈ ਹੈ ਭਾਈ ਨੇ, 60-70 ਤੇ ਚੱਲ ਰਹੇ ਆ। ਦੇਖਦੇ ਆ, ਚੈੱਕ ਕਰਦੇ ਆ। ਸੋ ਤੁਹਾਨੂੰ ਦਿਖਾਉਂਦੇ ਆ ਅਗਲਾ ਉਹਨਾਂ ਦੇ ਘਰ ਪਹੁੰਚ ਕੇ ਸ਼ਾਮ ਜੀ ਦੇ, ਕਿ ਉਹ ਆਪਣੇ ਤੋਂ ਪਹਿਲਾਂ ਪਹੁੰਚੇ ਆ ਕਿ ਆਪਣੇ ਤੋਂ ਬਾਅਦ ਚ ਪਹੁੰਚਦੇ ਆ। ਸੋ ਉਡਾਨ ਦੇਖੀ ਜੀ, ਅਸੀਂ ਇੱਥੋਂ ਲਾਗੇ ਪਿੰਡ ਗਏ ਸੀ, ਅਸੀਂ ਕਾਰ 'ਚ ਸੀ ਤੇ ਕਬੂਤਰ ਉੱਡ ਕੇ ਆਏ ਆ, ਸਾਡੇ ਤੋਂ ਪਹਿਲਾਂ ਪਹੁੰਚ ਗਏ ਆ। ਸੋ ਬੜਾ ਵਧੀਆ ਲੱਗਿਆ ਜੀ, ਮੈਂ ਤਾਂ ਪਹਿਲੀ ਵਾਰੀ ਦੇਖਿਆ ਸੀ ਇਸ ਤਰ੍ਹਾਂ ਕਿ ਇਦਾਂ ਹੋ ਜਾਂਦਾ। ਆਪਾਂ ਰੇਸ ਦੀ ਗੱਲ ਕਰ ਰਹੇ ਸੀ।
ਹਾਂਜੀ ਭਾਜੀ।
ਤੇ ਕਿਹੜੀ ਕਿਹੜੀਆਂ ਰੇਸਾਂ ਅੱਜ ਤੱਕ ਤੁਸੀਂ ਭਾਗ ਲਿੱਤਾ ਤੇ ਕਿਹੜਾ ਕਿਹੜਾ ਤੁਹਾਡਾ ਪੰਛੀ ਜਿਹੜਾ ਉਹ ਜਿੱਤਿਆ?
ਭਾਜੀ, ਅੱਜ ਤੱਕ ਮੈਂਨੇ ਇਹ 19 ਚ ਸ਼ੌਕ ਮੈਂਨੇ ਸ਼ੁਰੂ ਕਰਿਆ ਜੀ। ਪਹਿਲਾਂ ਮੈਂ ਵੀ ਦੂਜੇ ਕਬੂਤਰ ਰੱਖਿਆ ਕਰਦਾ ਸੀਗਾ ਜੀ, ਜਿਵੇਂ ਲੋਕਾਂ ਨੇ ਰੱਖੇ ਹੋਏ ਆ ਜੀ। ਜੀ। 19 ਚ ਸ਼ੌਕ ਕਰਿਆ, ਫਿਰ ਇਸ ਬਰੀਡ ਪਿੱਛੇ ਕੰਮ ਕਰਿਆ ਜੀ। ਇਸ ਤੋਂ ਪਹਿਲਾਂ ਵੀ ਮੈਂ ਟੌਸਿੰਗ ਤਾਂ ਬੜੀਆਂ ਕਰੀਆਂ ਜੀ ਇਹਦੀ, ਇੱਧਰੋਂ ਉੱਧਰੋਂ ਸਫੈਦੋਂ ਤੱਕ ਕਰੀ ਹੈ ਜੀ ਮੈਂਨੇ, ਪਾਣੀਪਤ ਤੱਕ ਕਰੀ ਹੈ ਟੌਸਿੰਗ ਜੀ। ਤੇ ਟੌਸਿੰਗਾਂ ਬਹੁਤ ਕਰੀਆਂ ਜੀ, ਪਰ ਕਲੱਬ ਨਾਲ ਜੁੜ ਕੇ ਇਸ ਵਕਤ ਹੁਣ ਇਹ ਫਾਇਦਾ ਹੋਇਆ ਜੀ ਸਾਨੂੰ ਵੀ ਹਾਂ ਵੀ ਆਪਾਂ ਨੂੰ ਸਰਟੀਫਿਕੇਟ ਮਿਲਿਆ ਤੇ ਆਪਾਂ ਨੂੰ ਮਾਨਤਾ ਪ੍ਰਾਪਤ ਹੋਈ ਹੈ ਵੀ ਹਾਂ ਕਬੂਤਰ ਕਿਸੇ ਦੀ ਜੱਜ ਦੀ ਉਸ 'ਚ ਛੁੱਟੇ ਆ ਵੀ ਹਾਂ ਕੋਈ ਜਿਸ ਨੂੰ ਆਪਾਂ ਕਹਿ ਸਕਦਾ ਵੀ ਹਾਂ ਸਾਨੂੰ ਸਰਟੀਫਿਕੇਟ, ਹਾਂ, ਜਿਹਨੇ ਜੱਜਮੈਂਟ ਕਰੀ ਹੈ ਵੀ ਹਾਂ ਪੂਰੀ ਵੀ ਹਾਂ ਕਿਸੇ
ਕਬੂਤਰ ਦਿਖਾ ਸਕਦੇ ਹੋ ਉਹਨੂੰ ਜਿਹੜੇ ਜਿੱਤੇ ਆ? ਸੋ ਪੰਛੀ ਦੇਖਦੇ ਆ ਜੀ ਜਿਹੜੇ ਜਿੱਤੇ ਆ, ਇਹਨਾਂ ਨੇ ਰੇਸ ਜਿੱਤੀ ਹੈ। ਸੋ ਮਤਲਬ ਬਹੁਤ ਵਧੀਆ ਇਹ ਇੱਕ ਮਿਆਰ ਜਿਹੜਾ ਹੈ ਲੈ ਕੇ ਜਾ ਰਹੇ ਨੇ।
ਇਹ ਬੱਚਾ ਤਿਆਰ ਕਰਿਆ ਸੀਗਾ ਜੀ ਮੈਂਨੇ ਜੀ। ਇਸ ਵਕਤ ਆਹ ਦੇਖੋ ਜੀ, ਇਹਦੇ ਸਟੰਪਾਂ ਵਗੈਰਾ ਲੱਗੀਆਂ ਪਈਆਂ ਪੋਸਟ ਤੇ।
ਅੱਛਾ, ਅੱਛਾ, ਇਹ ਜਿਹੜੀ ਇਹ ਲੱਗੀ ਹੈ। ਹਾਂ, ਹਾਂ, ਠੀਕ ਹੈ। ਅੱਛਾ, ਇੱਕ ਗੱਲ ਦੱਸੋ ਸ਼ਾਮ ਜੀ, ਜਿਹੜਾ ਦੇਖਣ ਚ ਤਾਂ ਆਮ ਜਿਹੜੇ ਗੋਲੇ ਕਬੂਤਰ ਹੁੰਦੇ ਆ, ਉਹਨਾਂ ਵਰਗੇ ਨਾ ਜਿਹੜੇ ਆਹ ਆਪਣੇ ਉੱਡਦੇ ਆਮ ਜੰਗਲੀ ਕਬੂਤਰ ਕਹਿ ਲਈਏ, ਉਹਨਾਂ ਵਰਗੇ ਹੀ ਲੱਗਦੇ ਆ।
ਹਾਂਜੀ ਭਾਜੀ।
ਆਹ ਦੇਖੋ ਭਾਜੀ, ਤੁਸੀਂ ਆਪਣੇ ਆਪ ਦੇਖ ਸਕਦੇ ਹੋ, ਇਹਨਾਂ ਦਾ ਕੁਝ ਹੋਰ ਹੋਏਗਾ ਸਟਰਕਚਰ, ਬੋਡੀ ਸਟਰਕਚਰ ਕੁਝ ਹੈ ਨਾ ਜੀ, ਕੁਝ ਬੈਠਣ ਦਾ। ਆਹ ਦੇਖੋ ਜੀ, ਗਰਦਨ ਇਹਦੀ ਇੰਨੀ ਕੁ ਹੋਏਗੀ, ਅੰਗੂਠੇ ਜਿੰਨੀ ਹੋਈ ਜੀ, ਉਮਰ ਦੀ ਹੀ ਨਿਸ਼ਾਨੀ ਹੁੰਦੀ।
ਗਰਦਨ ਲੰਬੀ ਲੱਗ ਰਹੀ ਹੈ।
ਇਹਦੀ ਅੱਖਾਂ ਦੇਖੋ ਜੀ, ਹੈ ਨਾ ਜੀ, ਇਹਨਾਂ ਸਾਰੀ ਚੀਜ਼ਾਂ ਦਾ, ਇਹਦੇ ਵਿੰਗ ਪੈਟਰਨ ਹੁੰਦੇ ਆ ਜੀ। ਹੈ ਨਾ ਜੀ, ਇਹ ਵਿੰਗ ਪੈਟਰਨ ਹੁੰਦੇ ਆ, ਇਸ ਤੋਂ ਪਤਾ ਲੱਗਦਾ ਵੀ ਇਹ ਲੌਂਗ ਡਿਸਟੈਂਸ ਹੈ, ਮਿਡਲ ਡਿਸਟੈਂਸ ਹੈ, ਕਿਹੜਾ ਡਿਸਟੈਂਸ ਕਬੂਤਰ ਹੈ, ਹੈ ਨਾ ਜੀ, ਬਰਡ ਹੈ। ਕੁਝ ਇਸ ਤੋਂ ਵੀ ਕਰਦਾ ਹੈ, ਕੁਝ ਛੱਡਣ ਤੋਂ ਵੀ, ਪ੍ਰੈਕਟੀਕਲ ਕਰਨ ਤੋਂ ਵੀ ਕਰਦਾ ਹੈ ਜੀ। ਹੁਣ ਜੇ ਮੈਂ ਆਪਣੀ ਇਹਨੂੰ ਛੱਤ ਤੇ ਉਡਾਈ ਜਾਵਾਂਗਾ, ਹੈ ਨਾ ਜੀ, ਫਿਰ ਥੋੜੀ ਨਾ ਉਮਰ ਹੈ ਜੀ, ਫਿਰ ਤਾਂ ਸਿੰਪਲ ਕਬੂਤਰ ਹੈ ਜੀ ਇਹ। ਜਦ ਇਹਨੂੰ ਬਾਹਰੋਂ ਛੱਡਾਂਗੇ, ਫਿਰ ਹੋਮਿੰਗ ਬਰਡ ਕਹਿਲਾਏਗਾ ਵੀ ਆਪਣੇ ਘਰ ਆਏਗਾ ਜੀ, ਸਾਰੀ ਸਿਚੁਏਸ਼ਨ ਪਾਰ ਕਰਕੇ ਆਪਣਾ ਘਰ ਆ ਰਿਹਾ ਕਬੂਤਰ ਜੀ, ਸਰਵਾਈਵ ਕਰਕੇ। ਰੀਸੈਂਟਲੀ ਪਿੱਛੇ ਜਿਹੇ ਜਦ ਮੇਰੇ ਬਰਡ ਛੁੱਟੇ ਸੀਗੇ ਨਾ ਜੀ, ਤੇ ਮੇਰੇ ਬਰਡ ਮਤਲਬ 16 ਬਰਡ ਲੋਸ ਹੋ ਗਏ ਸੀਗੇ ਜੀ। ਅੱਛਾ। ਉਹ ਮਤਲਬ ਪੁਰਾਣੇ ਸੀਗੇ ਜੀ, ਉਹ ਨਾ ਪਹਿਲਾਂ 100 GPS ਤੋਂ ਇੱਧਰੋਂ ਆਏ ਹੋਏ ਸੀ ਸਫੈਦੋਂ ਤੋਂ ਜੀ। ਤੇ ਉਹ 16 ਬਰਡ ਫਿਰ ਇਹ ਨਹੀਂ ਵੀ ਕਿਸੇ ਕੋਲ ਜਾ ਕੇ ਬੈਠ ਗਏ ਸੀਗੇ ਜੀ, ਉਹਨਾਂ ਨੇ ਸਰਵਾਈਵ ਕਰਿਆ ਜੀ। ਅੱਛਾ। ਕੋਈ 18 ਦਿਨ ਬਾਅਦ, ਕੋਈ 10 ਦਿਨ ਬਾਅਦ, ਕੋਈ 4 ਦਿਨ ਬਾਅਦ, ਕੋਈ 5 ਦਿਨ ਬਾਅਦ, ਮਤਲਬ ਮੇਰੇ ਹਜੇ ਤੱਕ ਛੇ ਬਰਡ ਲੋਸ ਹੈ ਜੀ।
ਮਤਲਬ ਉਹ 10 ਦੇ 10 ਵਾਪਸ ਆ ਗਏ?
ਹਾਂ, 10 ਵਾਪਸ ਆ ਗਏ ਜੀ। ਛੇ ਰਹਿ ਗਏ ਸੀਗੇ ਉਹਨਾਂ ਚੋਂ, ਜਿਨ੍ਹਾਂ ਚੋਂ ਦੋ ਦਾ ਫੋਨ ਆਇਆ ਵੀ ਇਹਨਾਂ ਨੂੰ ਫਾਲਕਨ ਨੇ ਖਾ ਲਿਆ, ਵੀ ਮਰਿਆ ਹੋਇਆ ਪਿਆ ਇੱਥੇ, ਹੈ ਨਾ ਜੀ, ਚਲੈਲੇ ਪਿੰਡ ਪਿਆ ਕੋਈ, ਹੈ ਨਾ ਜੀ। ਉਹਦੇ ਬਾਰੇ ਪਤਾ ਲੱਗਿਆ ਜੀ। ਇੱਕ ਕਿਸੇ ਨੂੰ ਮਿਲਿਆ ਸੀਗਾ ਕਬੂਤਰ, ਉਹ ਕਹਿੰਦਾ ਵੀ ਮੈਂ 2 ਦਿਨ ਠੀਕ ਹੋ ਜੇ ਇਹਦੀ ਕੰਡੀਸ਼ਨ, ਫਿਰ ਉਹਨੇ ਆਜ਼ਾਦ ਕਰਾਇਆ ਮੈਨੂੰ ਦਿਖਾ ਕੇ। ਉਹ ਵੀ ਕਬੂਤਰ ਹਜੇ ਇੱਕ ਦੋ ਦਿਨਾਂ 'ਚ ਉਹ ਵੀ ਪਹੁੰਚ ਜਾਏਗਾ ਜੀ, ਉਹਨੇ ਥੋੜੇ ਦਿਨ ਹੀ ਹੋਏ ਆ।
ਦੇਖੋ, ਤੁਸੀਂ ਇੱਕ ਵੱਖਰੇ ਕਿਸਮ ਦਾ ਜਿਹੜਾ ਹੈ ਕਨਸੈਪਟ ਲੈ ਕੇ ਚੱਲੇ ਹੋ। ਤੁਸੀਂ ਇਸ ਕਬੂਤਰਬਾਜ਼ੀ ਨੂੰ ਗੇਮ ਦੇ ਰੂਪ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਹੋ, ਜਿੱਥੇ ਤੱਕ ਮੈਂ ਦੇਖ ਰਿਹਾ।
ਹਾਂਜੀ, ਹਾਂਜੀ ਭਾਜੀ।
ਤੁਸੀਂ ਫਰਸਟ ਬੰਦੇ ਮੈਨੂੰ ਮਿਲੇ ਹੋ ਹਾਲੇ ਤੱਕ। ਮੈਂ ਕਬੂਤਰਬਾਜ਼ਾਂ ਕੋਲ ਬਹੁਤਾਂ ਕੋਲ ਗਿਆ, ਦੇਖਿਆ ਉਹਨਾਂ ਨੇ ਉਡਾਉਂਦੇ ਛੱਤ ਦੇ ਉੱਤੇ। ਬਹੁਤ ਸਾਰੇ ਲੋਕਾਂ ਨੇ 100 100, 200 200 ਰੱਖੇ ਹੋਏ ਆ, ਬਹੁਤ ਖਰਚਾ ਵੀ ਕਰਦੇ ਆ। ਪਰ ਇਹਨੂੰ ਤੁਸੀਂ ਗੇਮ ਵਾਲੇ ਪਾਸੇ ਲੈ ਕੇ ਜਾ ਰਹੇ ਹੋ, ਇਹ ਮੈਨੂੰ ਸਮਝ ਨਹੀਂ ਆਇਆ।
ਤੇ ਸਰ, ਇਹ ਆਪਣੇ ਪੰਜਾਬ ਦੀ ਪਹਿਲੀ ਰੇਸ ਕਰਾਉਣ ਵਾਲਾ ਕਲੱਬ ਸੀਗਾ ਜੀ ਸਾਡਾ ਜੀ, ਹੈ ਨਾ ਜੀ। ਇਹਨਾਂ ਨੂੰ ਕੀ ਕਹਿੰਦੇ, ਆਲ ਇੰਡੀਆ ਫੈਡਰੇਸ਼ਨ ਦੀ ਮਾਨਤਾ ਪ੍ਰਾਪਤ ਹੈ ਜੀ। ਇਹਨਾਂ ਨੇ ਸਾਨੂੰ, ਸਾਡੇ ਕਲੱਬ ਨੇ ਸਾਨੂੰ IFC ring provide ਕਰਾਏ ਹੈ ਜੀ, ਹੈ ਨਾ ਜੀ। ਤੇ ਇਹਨਾਂ ਦਾ ਮੋਟਿਵ ਇਹ ਹੈ ਜੀ, ਕਲੱਬ ਦਾ ਜੀ, ਤੇ ਆਪਣੇ ਪ੍ਰੈਜ਼ੀਡੈਂਟ ਦਾ ਮੋਟਿਵ ਇਹ ਹੈ ਵੀ ਇਹ ਜਿਹੜੀ ਕਬੂਤਰਬਾਜੀ ਗੇਮ ਹੈ, ਇਹਨੂੰ ਕਬੂਤਰਬਾਜੀ ਛੱਡ ਕੇ ਇਹਨੂੰ ਸਪੋਰਟਸ ਦਾ ਦਰਜਾ ਦਿਲਾਉਣਾ ਚਾਹੁੰਦੇ ਆ ਜੀ ਉਹ। ਅੱਛਾ। ਹਾਂਜੀ।
ਅੱਛਾ, ਇਹ ਹੁੰਦੀ ਹੈ, ਸਪੋਰਟਸ ਹੁੰਦੀ ਹੈ ਕਬੂਤਰਾਂ ਦੀ?
ਹੁੰਦੀ ਹੈ ਜੀ ਭਾਜੀ, ਇਹ ਹੁੰਦੀ ਹੈ, ਪਤਾਇਆ ਹੁੰਦੀ ਹੈ ਜੀ, ਓਲੰਪਿਕ ਹੁੰਦੀ ਹੈ ਜੀ। ਅੱਛਾ। ਓਲੰਪਿਕ ਆਪਾਂ ਤਾਂ ਹੀ ਉਹ IFC code ਪਾ ਰਹੇ ਹਾਂ, ਰਿੰਗ ਪਾਏਂਗੇ ਇਹਨਾਂ ਦੇ ਵੀ, ਉਸ ਤੇ ਇੰਡੀਆ ਨੰਬਰ ਲਿਖਿਆ ਹੋਏਗਾ ਜੀ, ਇੰਡੀਆ ਦਾ ਨੰਬਰ ਲਿਖਿਆ ਹੋਏਗਾ ਜੀ, ਉਹ ਕਿਸੇ ਪੰਜਾਬ ਦਾ ਨਹੀਂ ਹੋਏਗਾ ਜੀ। ਆਪਣੇ ਇੰਡੀਆ 'ਚ ਇੱਕ ਪਲੇਅਰ ਜਾਏਗਾ ਓਲੰਪਿਕ ਖੇਡਣ। ਅੱਛਾ। ਹਾਂਜੀ, ਉੱਥੇ ਇਹ ਮਾਨਤਾ ਸਾਰੇ ਮੁਲਕਾਂ ਨੂੰ ਤਾਂ ਉਹ ਹੈ ਜੀ, ਸਾਰੇ ਤਾਂ ਭੇਜਦੇ ਆ, ਸਿਰਫ ਇੰਡੀਆ ਹੀ ਪਤਾ ਨਹੀਂ ਕਿਸਾਂ ਕਿਹਨਾਂ ਕਾਰਨਾਂ ਕਰਕੇ ਉੱਥੇ ਬਰਡ ਨਹੀਂ ਭੇਜਦਾ ਜੀ। ਆਪਣੇ ਇੰਡੀਆ 'ਚ ਕੋਈ ਕਮੀ ਤਾਂ ਹੈ ਨਹੀਂ ਕਿ ਸਾਰੇ ਮੁਲਕਾਂ ਤੋਂ ਘੱਟ ਤਾਂ ਹੈ ਨਹੀਂ ਜੀ। ਆਪਣਾ ਇੰਡੀਆ ਵੀ ਭੇਜਣਾ ਚਾਹੀਦਾ ਉਹਨਾਂ ਨੂੰ ਵੀ, ਕਬੂਤਰ ਭੇਜਣੇ ਚਾਹੀਦੇ ਆ ਆਪਣੇ ਵੀ ਉੱਥੇ ਜਾਈਏ ਅਸੀਂ, ਸਾਡੇ ਪੀਜਨ ਜਾਣ, ਹਿੱਸਾ ਲੈਣ ਉੱਥੇ ਜੀ।
ਬਿਲਕੁਲ ਜੀ, ਬਹੁਤ ਅੱਛੀ ਸੋਚ ਹੈ ਸ਼ਾਮ ਕੇਸ਼ਵ ਹੋਰਾਂ ਦੀ ਕਿ ਇੱਥੇ ਦੇ ਕਬੂਤਰ, ਇੱਥੇ ਦੇ ਪਲੇਅਰ, ਇਹ ਪਲੇਅਰ ਕਹਿੰਦੇ ਆ, ਕਬੂਤਰ ਨਹੀਂ, ਪਲੇਅਰ ਇੱਥੇ ਦੇ ਪਲੇਅਰ ਜਿਹੜੇ ਹੈ ਉਹ ਇੰਡੀਆ ਦਾ ਨਾਂ ਓਲੰਪਿਕ ਦੇ ਵਿੱਚ ਲੈ ਕੇ ਜਾਣ, ਜਾਪਾਨ ਦੇ ਵਿੱਚ ਜਾਂ ਪਤਾਇਆ ਦੇ ਵਿੱਚ ਹੁੰਦਾ?
ਪਤਾਇਆ ਦੇ ਵਿੱਚ।
ਪਤਾਇਆ ਦੇ ਵਿੱਚ ਹੁੰਦਾ ਹੈ, ਚਾਈਨਾ ਦੇ ਵਿੱਚ।
ਚਾਈਨਾ ਜੀ।
ਉੱਥੇ ਜਾ ਕੇ ਕਹਿੰਦੇ ਆ ਕਿ ਉੱਥੇ ਇਹ ਕੰਪੀਟੀਸ਼ਨ ਦੇ ਵਿੱਚ ਆਪਣਾ ਪੰਛੀ ਲੈ ਕੇ ਜਾਣਾ ਚਾਹੁੰਦੇ ਆ, ਇੰਡੀਆ ਦਾ ਨਾਮ ਰੋਸ਼ਨ ਕਰਨਾ ਚਾਹੁੰਦੇ ਆ। ਤੁਹਾਨੂੰ ਦੱਸ ਦਈਏ ਕਿ ਪਹਿਲੇ ਹੀ ਨੇ, ਆਹ ਦੇਖੋ ਇਹਨਾਂ ਨੇ ਲਿਖਿਆ Homer PSK Loft from Patiala, Punjab, India. ਸੋ ਸੋਚ ਬੜੀ ਅੱਛੀ ਹੈ। ਮੇਰੇ ਦੋਸਤ ਹੈ ਸ਼ਾਮ ਕੇਸ਼ਵ, ਜਿਨ੍ਹਾਂ ਨੇ ਇੰਨਾ ਵੱਡਾ ਜਿਹੜਾ ਕਹਿ ਲਈਏ ਉਦਮ ਕੀਤਾ ਹੋਇਆ। ਇਹ ਵਾਲੇ ਰਿੰਗ ਦੀ ਗੱਲ ਕਰ ਰਹੇ ਹੋ ਜੀ ਤੁਸੀਂ, ਜਿਹੜਾ ਰਿੰਗ ਪਾਇਆ ਹੋਇਆ?
ਇਹ ਰਿੰਗ ਨਹੀਂ ਹੈ ਜੀ, ਉਹ ਤੁਹਾਨੂੰ ਅੰਦਰ ਦਿਖਾਣਾ ਜੀ। ਜਿਹੜੇ ਹੁਣ ਇਹਨਾਂ ਦੇ ਬੱਚੇ ਕਢਾਵਾਂਗੇ ਨਾ ਅੱਗੇ ਜੀ, ਉਹਨਾਂ ਦੇ ਉਹ ਰਿੰਗ ਪਵਾਵਾਂਗੇ ਜੀ ਆਪਾਂ। ਉਹ ਪਾ ਕੇ ਫਿਰ ਉਹਨਾਂ ਦੀ ਟ੍ਰੇਨਿੰਗ ਵਗੈਰਾ, ਟੌਸਿੰਗ ਵਗੈਰਾ ਕਰਾਵਾਂਗੇ ਜੀ ਆਪਾਂ ਜੀ।
ਤੇ ਕਿੰਨਾ ਕੁ ਮੁਸ਼ਕਿਲ ਲੱਗਦਾ ਜੀ ਟ੍ਰੇਨਿੰਗ ਕਰਨਾ?
ਕੋਈ ਮੁਸ਼ਕਲ ਨਹੀਂ ਹੈਗਾ ਜੀ, ਇਹ ਤਾਂ ਇਹਨਾਂ ਨੂੰ, ਇਹਨਾਂ ਦੇ ਦਿਲ ਚੋਂ ਆਪਾਂ ਨੇ ਡਰ ਕੱਢ ਰੱਖਿਆ ਜੀ ਵੀ ਇਹ ਇਨਸਾਨ ਕੋਈ ਖਤਰਨਾਕ ਚੀਜ਼ ਹੈ ਜੀ, ਹੈ ਨਾ ਜੀ। ਇਹਨਾਂ ਨੂੰ ਪਤਾ ਵੀ ਹਾਂ ਇਹਨਾਂ ਨੇ ਸਾਨੂੰ ਪਿਆਰ ਕਰਨਾ, ਵੱਧ ਤੋਂ ਵੱਧ ਇਹਨਾਂ ਨੇ ਫੜ ਕੇ ਦੇਖ ਲੈਣੇ ਆ ਨਾ, ਮਤਲਬ ਫੈਦਰ ਵਗੈਰਾ ਚੈੱਕ ਕਰ ਲੈਣੇ ਆ ਵੀ ਹਾਂ ਠੀਕ ਹੈ, ਹੈ ਨਾ, ਕੋਈ ਜਰਮ ਵਗੈਰਾ, ਕੋਈ ਟਿਕਸ ਵਗੈਰਾ ਤਾਂ ਨਹੀਂ ਹੈਗੇ, ਹੈ ਨਾ ਜੀ। ਇਹਨਾਂ ਚੀਜ਼ਾਂ ਦਾ, ਹਰ ਇੱਕ ਚੀਜ਼ ਦਾ ਧਿਆਨ ਰੱਖਣਾ ਪੈਂਦਾ, ਡਿਵੋਰਮਿੰਗ ਵਗੈਰਾ ਸਾਰੀ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਜੀ ਇਹਨਾਂ ਦਾ।
ਖਾਸਾ ਕਰਨਾ ਪੈਂਦਾ ਫਿਰ। ਦਵਾਈਆਂ ਦਵਾਈਆਂ ਵੀ ਮਿਲ ਜਾਂਦੀਆਂ ਇੱਥੋਂ?
ਦਵਾਈਆਂ ਕੁਝ ਮਿਲ ਜਾਂਦੀਆਂ ਜੀ, ਕੁਝ ਸਾਊਥ ਚੋਂ ਆਉਂਦੀਆਂ, ਨਹੀਂ ਤਾਂ ਫਿਰ ਕੀ ਕਹਿੰਦੇ ਆ, ਬਾਹਰੋਂ ਮੰਗਾਣੀਆਂ ਪੈਂਦੀਆਂ ਜੀ, ਫੋਰਨ ਤੋਂ ਜੀ।
ਅੱਛਾ, ਫੋਰਨ।
ਆਰਡਰ ਕਰਕੇ, ਹਾਂਜੀ।
ਫਿਰ ਇਹ ਸਾਰਾ ਖਰਚਾ ਜੇਬ ਚੋਂ ਕਰਦੇ ਹੋ ਕਿ ਕੋਈ ਸਪੋਰਟ ਕਰਦਾ?
ਸਪੋਰਟ ਮੇਰਾ ਭਾਈ ਕਰਦਾ ਜੀ ਸਪੋਰਟ ਮੈਨੂੰ ਜੀ। ਤੇ ਪਹਿਲਾਂ ਤਾਂ ਘਰ ਦੇ ਨਹੀਂ ਕਰਦੇ ਸੀਗੇ, ਹੁਣ ਥੋੜ੍ਹੀ ਬਹੁਤੀ ਘਰ ਦੇ ਵੀ ਸਪੋਰਟ ਕਰ ਦਿੰਦੇ ਆ। ਮਤਲਬ ਉਹਨਾਂ ਨੇ ਤਾਂ ਬਸ ਇਹੀ ਕਹਿਣਾ ਵੀ ਚਲੋ ਕੋਈ ਗੱਲ ਨਹੀਂ, ਕਰ ਰਹੇ ਹੋ ਠੀਕ ਹੈ। ਮਤਲਬ ਕੁੱਲ ਮਿਲਾ ਕੇ ਵੀ ਆਪ ਹੀ ਕਰਨਾ ਪੈਂਦਾ ਜੀ। ਬਣ ਰਿਹਾ, ਮੇਰੇ ਵੱਡੇ ਬ੍ਰਦਰ ਕਰਦੇ ਆ।
ਇੱਕ ਘਰਦਿਆਂ ਨੂੰ ਇਹ ਵੀ ਹੁੰਦਾ ਹੋਊਗਾ ਵੀ ਜਿਹੜੀ ਕਬੂਤਰਬਾਜ਼ੀ ਨੂੰ ਲੋਕ ਮਾੜਾ ਕਹਿ ਦਿੰਦੇ ਹੁੰਦੇ ਸੀਗੇ ਅੱਗੇ ਵੀ ਆਹ ਕਬੂਤਰਬਾਜ਼ੀਆਂ ਕਰਦੇ ਆ ਜੀ ਇਹ, ਹਨਾ, ਉਹ ਹੁਣ ਤੁਸੀਂ ਇੱਕ ਸਪੋਰਟਸ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਹੋ। ਸੋ ਬੜੀ ਵਧੀਆ ਦੇਖੋ ਜੀ ਗੱਲਬਾਤ ਹੈ। ਸੋ ਇਹ ਪਿੰਜਰੇ ਜਿਹੜੇ ਇਹਨਾਂ ਨੇ ਬਣਾਏ ਹੋਏ ਆ, ਤੁਸੀਂ ਦੇਖੋ ਹਰ ਚੀਜ਼ ਨੂੰ ਮੋਡੀਫਾਈ ਕੀਤਾ ਹੋਇਆ ਬਾਈ ਹੋਰਾਂ ਨੇ ਕਿ ਕਿਸ ਤਰ੍ਹਾਂ ਇਹਨਾਂ ਨੂੰ ਖੂਬਸੂਰਤ ਬਣਾਇਆ। ਦੇਖੋ ਕਿੰਨੇ ਵੱਡੇ ਵੱਡੇ ਜਾਲ, ਵੀ ਕਿਸੇ ਨੂੰ ਦਿੱਕਤ ਨਾ ਹੋਵੇ। ਇਹਦੇ ਵਿੱਚ ਕਬੂਤਰ 15 ਕੁ ਨੇ ਮੇਰੇ ਖਿਆਲ ਗਿਣਤੀ ਦੇ, 10 ਤੋਂ 15 ਹੈ ਜੀ। ਪਰ ਦੇਖੋ ਇਹਨਾਂ ਨੇ ਪੂਰਾ ਸਿਸਟਮ ਇਹਨਾਂ ਦਾ ਡੈਕੋਰੇਟ ਕੀਤਾ ਹੋਇਆ। ਦੇਖੋ ਕਿੰਨਾ ਖੂਬਸੂਰਤ ਤਰੀਕੇ ਦੇ ਨਾਲ ਇਹਨਾਂ ਦੇ ਨੈਟ ਬਣਾਏ ਹੋਏ ਵੀ ਅੰਦਰ ਜਾ ਸਕਦੇ ਆ, ਇੱਥੋਂ ਬਾਹਰ ਨਹੀਂ ਆ ਸਕਦੇ। ਸੋ ਹਰ ਚੀਜ਼ ਦਾ ਧਿਆਨ ਰੱਖਿਆ ਹੋਇਆ ਹੈ ਪੰਛੀ ਦੇ ਵਾਸਤੇ। ਮਤਲਬ ਇਹ ਪਿਆਰ ਹੁੰਦਾ ਜੀ, ਕਹਿੰਦੇ ਆ ਨਾ ਬੰਦਾ ਜਿਸ ਚੀਜ਼ ਨੂੰ ਪਿਆਰ ਕਰਦਾ ਹੈ। ਆਹ ਦੇਖੋ ਇਹ ਆ ਗਿਆ, ਇਹ ਬੈਠ ਕੇ ਇੱਥੇ ਪੰਖ ਖੋਲ ਸਕਦਾ ਹੈ, ਬਾਹਰ ਨਹੀਂ ਜਾ ਸਕਦਾ, ਪਰ ਜਿਹੜਾ ਕੋਈ ਬਾਹਰ ਹੈ ਉਹ ਅੰਦਰ ਜਾ ਸਕਦਾ ਹੈ।
ਇਹ ਬੜੀ ਫਰੈਂਡਲੀ ਨੇ ਜੀ, ਤਾਂ ਆਪਣੇ ਕੋਲ ਆਏ ਹੈ।
ਫਰੈਂਡਲੀ ਹੈ, ਹਾਂ, ਬਿਲਕੁਲ ਫਰੈਂਡਲੀ ਹੈ। ਜਿਵੇਂ ਬਾਕੀ ਦੇ ਪੰਛੀ ਹੁੰਦੇ ਆ, ਉਹ ਡਰਦੇ ਆ ਇਨਸਾਨਾਂ ਤੋਂ, ਪਰ ਇਹਨਾਂ ਨੇ ਇਹਨਾਂ ਨੂੰ ਇਸ ਤਰ੍ਹਾਂ ਦਾ ਐਟਮੋਸਫੇਅਰ ਦਿੱਤਾ ਕਿ ਫਰੈਂਡਲੀ ਹੋ ਗਏ। ਸੋ ਬਹੁਤ ਅੱਛਾ ਤੁਸੀਂ ਉਪਰਾਲਾ ਕਰਦੇ ਹੋ ਜੀ ਸ਼ਾਮ ਜੀ, ਸਾਡੀਆਂ ਸ਼ੁਭ ਇੱਛਾਵਾਂ ਤੁਹਾਡੇ ਨਾਲ ਨੇ ਕਿ ਤੁਸੀਂ ਇਸ ਮਿਸ਼ਨ ਦੇ ਵਿੱਚ ਕਾਮਯਾਬ ਹੋਵੋ ਔਰ ਤੁਹਾਡੇ ਜਿਹੜੇ ਪੰਛੀ ਹੈ, ਬਰਡ ਹੈ, ਜਿਹਨਾਂ ਨੂੰ ਤੁਸੀਂ ਇੰਨਾ ਪਿਆਰ ਕਰਦੇ ਹੋ, ਇਹ ਜ਼ਰੂਰ ਇੱਕ ਦਿਨ ਓਲੰਪਿਕ ਦੇ ਵਿੱਚ ਜਾਣ ਤੇ ਦੇਸ਼ ਦਾ ਨਾਮ ਰੋਸ਼ਨ ਕਰਨ। ਸੋ ਵਾਕਈ ਜੀ ਬੜਾ ਖੂਬਸੂਰਤ ਜਿਹੜਾ ਕੰਮ ਤੁਸੀਂ ਕਰ ਰਹੇ ਹੋ, ਬੜੇ ਪਿਆਰੇ ਲੱਗਦੇ ਆ ਜੀ ਪੰਛੀ। ਆ ਦੇਖੋ ਕਿੰਨਾ ਪਿਆਰਾ ਹੈ, ਆ ਬੈਠਾ ਇੱਥੇ, ਕਿੰਨਾ ਪਿਆਰਾ ਲੱਗਦਾ ਹੈ, ਬਹੁਤ ਸੋਹਣਾ ਕਲਰ ਵੀ ਹੈ।
ਇਹ ਸੈਕੰਡ ਪ੍ਰਾਈਜ਼ ਇਹ ਸੈਕੰਡ ਪਲੇਸ ਪਈ ਹੈ ਇਸ ਦੀ ਜੀ, 100 GPS ਚੋਂ।
ਹੈ ਜੀ। ਅੱਛਾ, 100 GPS ਚੋਂ ਸੈਕੰਡ ਪ੍ਰਾਈਜ਼ ਦਿੱਤਾ ਹੈ।
ਹਾਂਜੀ, ਹਾਂਜੀ, ਇਸ ਨੇ ਜੀ।
ਚਲੋ, ਬਹੁਤ ਵਧੀਆ ਜੀ, ਦੇਖਣ 'ਚ ਮੈਨੂੰ ਤਾਂ ਬੜਾ ਸਕੂਨ ਜਿਹਾ ਮਿਲ ਰਿਹਾ।
ਸੋ ਬੜੀ ਅੱਛੀ ਇਹਨਾਂ ਦੀ ਸੋਚ ਹੈ। ਸ਼ਾਮ ਜੀ, ਜੇਕਰ, ਹਾਂਜੀ।
ਮਾੜਾ ਜਿਹਾ ਇਹਨਾਂ ਦਾ ਹਾਂ। ਲਿਓ ਜੀ ਫਟਾਫਟ।
ਆਹ ਦੇਖੋ ਜੀ।
ਮਸਾਂ ਮਿਲਦਾ ਹੀ ਸੀ।
<laughs> ਮਸਾਂ ਮਿਲਦਾ ਕਹਿੰਦੇ ਸੀ। ਠੀਕ ਹੈ, ਜਿਹੜਾ ਬੰਦਾ ਪਿਆਰ ਕਰਦਾ ਉਹਨੂੰ ਹਰ ਚੀਜ਼, ਹਰ ਮੂਵਮੈਂਟ ਅੱਛੀ ਲੱਗਦੀ ਹੈ। ਬੱਚਿਆਂ ਦੀ ਤਰ੍ਹਾਂ ਬੰਦਾ ਉਸ ਨੂੰ ਸੋਚਦਾ ਕਿ ਮੇਰੇ ਬੱਚਿਆਂ ਦੀ ਤਰ੍ਹਾਂ, ਮੇਰੇ ਦੋਸਤਾਂ ਦੀ ਤਰ੍ਹਾਂ। ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ ਵੀ ਸਰਕਾਰ ਤੁਹਾਡੇ ਲਈ ਜਾਂ ਤੁਹਾਡੀ ਸੋਚ ਲਈ ਕੀ ਕਰੇ?
ਸਰਕਾਰ ਨੇ ਤਾਂ ਸਾਡੀ ਕਬੂਤਰਬਾਜ਼ਾਂ ਦਾ ਕੋਈ ਵੀ ਕੰਮ ਕਹਿ ਦੋ, ਉਹ ਤਾਂ ਜਵਾਬ ਹੀ ਦੇ ਦਿੰਦੇ ਆ, ਕਹਿੰਦੇ ਲੜਾਈ ਦਾ ਘਰ ਹੈ ਇਹ ਕਬੂਤਰ।
ਨਹੀਂ, ਉਹ ਅਲੱਗ ਚੀਜ਼ ਹੈ ਕਬੂਤਰਾਂ ਦੀ, ਪਰ ਤੁਸੀਂ ਤਾਂ ਇਹਨੂੰ ਸਪੋਰਟਸ ਵਾਲੇ ਪਾਸੇ ਲੈ ਕੇ ਜਾ ਰਹੇ ਹੋ ਨਾ।
ਹੁਣ
ਸਪੋਰਟਸ ਵਾਲੇ ਪਾਸੇ, ਕਿਉਂਕਿ ਹੁਣ ਜਿਹੜੀ ਸਰਕਾਰ ਹੈ ਉਹ ਸੁਣਦੀ ਹੈ ਲੋਕਾਂ ਦੀ, ਉਸੇ ਟੈਲੈਂਟ ਦੀ ਕਦਰ ਕਰਦੀ ਹੈ।
ਹਾਂਜੀ, ਹੁਣ ਇਵੇਂ ਹੈ ਜੀ, ਜਿਵੇਂ ਹੁਣ ਆਪਾਂ ਤੁਹਾਡੇ ਅੱਗੇ ਸਾਰੀ ਗੱਲ ਰੱਖੀ ਹੈ ਆਪਣੀ, ਹੈ ਨਾ ਜੀ, ਲੋਕਾਂ ਨੂੰ ਵੀ ਮੈਸੇਜ ਜਾਏਗਾ ਨਾ ਇਸ ਚੀਜ਼ ਦਾ ਵੀ ਆਪਾਂ ਇਹਨੂੰ ਸਪੋਰਟ ਦੇ ਤਰੀਕੇ ਨਾਲ ਲਈਏ, ਲੜਾਈ ਝਗੜੇ ਵਾਲੇ ਤਰੀਕੇ ਨਾਲ ਨਾ ਲਈਏ। ਕੋਠੇ ਖੜ ਕੇ ਰੌਲਾ ਰੱਪਾ, ਇਹ ਕੁਝ ਨਹੀਂ। ਇੱਜ਼ਤਦਾਰੀ ਵਾਲਾ ਸ਼ੌਂਕ, ਆਪਾਂ ਨੇ ਕਿਸੇ ਨੂੰ ਕੋਠੇ ਤੇ ਨਹੀਂ ਚੜਾਉਣਾ ਜਾਂ ਕਿਸੇ ਦੇ ਕੋਠੇ ਤੇ ਆਪਾਂ ਨੇ ਨਹੀਂ ਜਾਣਾ, ਆਪਣੇ ਕੋਠੇ ਬੈਠ ਕੇ ਕਰਨਾ ਸਾਰਾ।
ਜੀ, ਸੋ ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਦੇ ਲਈ। ਸੋ ਇਹ ਪਿਆਰ ਇਹਨਾਂ ਦਾ ਪੰਛੀਆਂ ਦੇ ਲਈ, ਇਹ ਸ਼ੌਕ ਇਹਨਾਂ ਦਾ ਕਬੂਤਰਾਂ ਦੇ ਲਈ, ਇਹ ਅਲੱਗ ਸੀਮਾ ਤੱਕ ਹੈ, ਅਲੱਗ ਮੁਕਾਮ ਤੱਕ ਜਾਣਾ ਚਾਹੁੰਦੇ ਆ। ਸੋ ਸਾਡੀਆਂ ਸ਼ੁਭ ਇੱਛਾਵਾਂ ਵੀ ਇਹਨਾਂ ਦਾ ਸੁਪਨਾ ਜ਼ਰੂਰ ਪੂਰਾ ਹੋਵੇ, ਇਹਨਾਂ ਦੇ ਪੰਛੀ ਇੱਕ ਦਿਨ ਓਲੰਪਿਕ ਦੇ ਵਿੱਚ ਜਾਣ ਤੇ ਉੱਥੇ ਇੰਡੀਆ ਦਾ ਨਾਮ ਰੌਸ਼ਨ ਕਰਨ। ਕੈਮਰਾ ਪਰਸਨ ਅਭੇ ਦੇ ਨਾਲ ਅਨੁਰਾਗ ਸ਼ਰਮਾ, Arth TV Punjab ਦੇ ਲਈ।